ਹਾਲ ਹੀ ਦੇ ਦਿਨਾਂ ਵਿੱਚ ਉੱਨੀ ਜੂਨ ਨੂੰ ਲੁਧਿਆਣਾ ਪੱਛਮੀ ਜ਼ਿਮਨੀ ਚੋਣ ਹੋਈ ਹੈ। ਇਸ ਦੇ ਚਲਦੇ ਹੁਣ ਅਨੁਮਾਨ ਇਹ ਲਗਾਇਆ ਜਾ ਰਿਹਾ ਹੈ ਕਿ ਪਿਛਲੀ ਵਾਰ ਦੇ ਮੁਕਾਬਲੇ, ਯਾਨੀ ਦੋ ਹਜ਼ਾਰ ਬਾਈ ਦੀ ਵਿਧਾਨ ਸਭਾ ਉਪਚੋਣ ਜਦੋਂ ਹੋਈ ਸੀਗੀ, ਉਸ ਸਮੇਂ ਜਿਹੜਾ ਵੋਟ ਪ੍ਰਤੀਸ਼ਤ ਸੀਗਾ ਉਹ ਚੌਂਹਠ ਪਰਸੈਂਟ ਸੀਗਾ ਤੇ ਇਸ ਵਾਰ ਇਹ ਪ੍ਰਤੀਸ਼ਤ ਜਿਹੜੀ ਹੈ ਘਟ ਕੇ ਇਕਵੰਜਾ ਪਰਸੈਂਟ ਰਹਿ ਗਈ ਹੈ, ਕੁਝ ਰਹਿ ਗਈ ਹੈ। ਸੋ ਸਰ, ਕੀ ਕਾਰਨ ਰਿਹਾ ਇਹਦਾ ਸਾਡੇ ਦਰਸ਼ਕਾਂ ਨੂੰ?
ਸਾਰੀਆਂ ਚਾਰ ਕੋਣ ਤੋਂ ਪਾਰਟੀਆਂ ਤਾਕਤ ਲਾ ਰਹੀਆਂ ਹੋਣ, ਫਿਰ ਵੋਟ ਪਰਸੈਂਟੇਜ ਹਮੇਸ਼ਾ ਵਧਣਾ ਚਾਹੀਦਾ।
ਜੀ ਜੀ।
ਔਰ ਜੇ ਵੋਟ ਪਰਸੈਂਟੇਜ ਵੱਧਦਾ ਹੈ, ਜਿਹੜੇ ਸਾਡੇ ਵਿਸ਼ਲੇਸ਼ਣ ਕਰਨ ਵਾਲੇ ਆ ਸਾਡੇ ਵਾਂਗੂ, ਉਹ ਇਹ ਸਮਝਦੇ ਫਿਰ ਹਾਕਮ ਧਿਰ ਦੇ ਖਿਲਾਫ ਗਈ ਆ ਵੋਟ, ਲੋਕਾਂ ਨੇ ਗੁੱਸਾ ਕੱਢਿਆ ਬਈ ਯਾਰ ਇਹਨਾਂ ਨੇ ਕੀਤਾ ਕੁਛ ਨਹੀਂ, ਪਾ ਦਿਓ ਵੋਟਾਂ।
ਹੂੰ ਜੀ, ਹੂੰ ਜੀ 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 ਜੀ
ਲੇਕਿਨ ਜੇ ਵੋਟ ਪਰਸੈਂਟੇਜ ਘੱਟ ਜਾਂਦੀ ਹੈ, ਇਸ ਦਾ ਮਤਲਬ ਇਹ ਹੁੰਦਾ ਕਿ ਹਾਕਮ ਧਿਰ ਦੇ ਖਿਲਾਫ ਲੋਕ ਵੋਟ ਪਾਣਾ ਨਹੀਂ ਚਾਹੁੰਦੇ।
ਜੀ।
ਉਹ ਕਹਿੰਦੇ ਇਸ ਨਾਲ ਚੰਗਾ ਨਾ ਖੱਬੇ ਪਾਓ ਨਾ ਸੱਜੇ ਪਾਓ, ਘਰੇ ਬਹਿ ਜਾਓ।
ਹੂੰ
ਤੇ ਇਹਦਾ ਰੀਜ਼ਨ ਸਭ ਤੋਂ ਵੱਡਾ ਜਿਹੜਾ ਇੱਕ ਇਹ ਵੀ ਹੈ।
ਜੀ।
ਦੂਜਾ ਰੀਜ਼ਨ ਇਹ ਵੀ ਹੁੰਦਾ ਕਿ ਜੂਨ ਦੀਆਂ ਛੁੱਟੀਆਂ, ਪਰਿਵਾਰਾਂ ਦੇ ਨਾਲ ਲੋਕ ਛੁੱਟੀਆਂ ਮਨਾਉਣ, ਬੱਚਿਆਂ ਨਾਲ ਕੋਈ ਆਊਟ ਆਫ ਇੰਡੀਆ ਗਿਆ ਹੁੰਦਾ, ਕੋਈ ਸਵਿਟਜ਼ਰਲੈਂਡ ਬੈਠਾ ਹੈ, ਕੋਈ ਮਨਾਲੀ ਬੈਠਾ, ਕੋਈ ਕੁੱਲੂ ਬੈਠਾ, ਸੋ ਉਹਦਾ ਵੀ ਦੋ ਚਾਰ ਪਰਸੈਂਟ ਦਾ ਫਰਕ ਪੈਂਦਾ ਹੈ।
ਹੂੰ ਜੀ ਜੀ ਬਿਲਕੁਲ, ਹੂੰ ਬਿਲਕੁਲ, ਜੀ।
ਗੱਲ ਸਾਰਿਕਾ ਇਹ ਹੈ ਕਿ ਜਦੋਂ ਇੱਕ ਕਨਸਟੀਚੁਐਂਸੀ ਦੇ ਵਿੱਚ ਇੰਨੀਆਂ ਧਿਰ ਲੱਗੀਆਂ ਹੋਣ, ਮੈਂ ਸਮਝਦਾ ਵੋਟ ਪਰਸੈਂਟੇਜ ਘੱਟੋ ਘੱਟ ਨਹੀਂ ਤਾਂ ਪੈਂਹਠ ਪਰਸੈਂਟ ਹੋਣੀ ਚਾਹੀਦੀ ਸੀ, ਠੀਕ ਹੈ ਨਾ?
ਜੀ ਬਿਲਕੁਲ ਜੀ।
ਜੇ ਦਸ ਪੰਦਰਾਂ ਪਰਸੈਂਟ ਮੇਰੇ ਆਂਕਲਨ ਦੇ ਹਿਸਾਬ ਨਾਲ ਘੱਟ ਹੋਈ ਹੈ, ਪਰ ਇਹ ਇਸ ਦਾ ਰੂਲਿੰਗ ਪਾਰਟੀ ਨੂੰ ਹਮੇਸ਼ਾ ਫਾਇਦਾ ਹੁੰਦਾ ਹੈ।
ਹੂੰ ਜੀ। ਪੰਜਾਬ 'ਚ ਮੰਤਰੀ ਮੰਡਲ ਫੇਰਬਦਲ ਦੀ ਜਿਹੜੀਆਂ ਤਿਆਰੀਆਂ ਨੇ ਉਹ ਚੱਲ ਰਹੀਆਂ ਨੇ ਤੇ ਕਿਹਾ ਜਾ ਰਿਹਾ ਕਿ ਸੰਜੀਵ ਅਰੋੜਾ ਨੂੰ ਮੰਤਰੀ ਬਣਾਇਆ ਜਾਵੇਗਾ, ਕਿਵੇਂ ਦੇ?
ਹੂੰ ਨਹੀਂ, ਇਹ ਕਿਹਾ ਨਹੀਂ ਜਾ ਰਿਹਾ। ਇਹ ਅਰਵਿੰਦ ਕੇਜਰੀਵਾਲ ਜਿਹੜੇ ਨੈਸ਼ਨਲ ਸੁਪਰੀਮੋ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਲੁਧਿਆਣੇ ਚੋਣ ਪ੍ਰਚਾਰ ਦੇ ਵਿੱਚ ਇਹ ਕਿਹਾ ਸੀ ਕਿ ਜੇ ਤੁਸੀਂ ਜਿਤਾਉਂਦੇ ਹੋ ਤੇ ਅਗਲੇ ਦਿਨ ਹੀ ਇਹ ਮੰਤਰੀ ਹੋਏਗਾ, ਯਾਨੀ ਜੇ ਤੇਈ ਨੂੰ ਜਿੱਤਦਾ ਤੇ ਚੌਵੀ ਨੂੰ ਇਹ ਮੰਤਰੀ ਬਣਾ ਦੇਣਗੇ।
ਜੀ ਜੀ ਉਹਨਾਂ ਨੂੰ ਜੀ। ਹੂੰ ਜੀ ਜੀ। ਹੂੰ ਹੂੰ
ਸਾਰਿਕਾ ਇੱਕ ਗੱਲ ਇਹ ਵੀ ਹੈ ਕਿ ਜਿਹੜੀ ਦੋ ਹਜ਼ਾਰ ਸਤਾਈ ਦੀ ਚੋਣ ਹੋਣੀ ਆ, ਉਹਦੇ 'ਚ ਘੱਟੋ ਘੱਟ ਪੈਂਤੀ ਤੋਂ ਚਾਲੀ ਚਿਹਰੇ ਆਮ ਆਦਮੀ ਪਾਰਟੀ ਦੇ ਬਿਲਕੁਲ ਨਵੇਂ ਹੋਣੇ ਆ।
ਜੀ ਜੀ। ਸੋ ਭਾਰਤ ਅਤੇ ਕੈਨੇਡਾ ਵਿਚਾਲੇ ਹੁਣ ਨਰਮੀ ਦਾ ਨਜ਼ਾਰਾ ਦੇਖਣ ਨੂੰ ਮਿਲ ਰਿਹਾ ਹੈ ਤੇ ਇਹਨਾਂ ਨੂੰ ਇਹ ਅੱਠ ਮਹੀਨੇ ਬਾਅਦ ਇਹ ਸਫਲਤਾ ਮਿਲੀ ਹੈ ਤੇ ਹੁਣ ਇਹਨਾਂ ਦੋਨਾਂ ਨੇ ਆਪਣਾ ਆਪਣੇ ਆਪਣੇ ਜਿਹੜੇ ਡਿਪਲੋਮੈਟਸ ਨੇ ਉਹਨਾਂ ਦੀ ਬਹਾਲੀ ਦਾ ਫੈਸਲਾ ਲਿਆ ਹੈ। ਕਿਵੇਂ ਦੇਖਦੇ ਹੋ?
ਦੇਖੋ, ਬਿਲਕੁਲ ਸਾਰਿਕਾ, ਕਿ ਇੱਕ ਦੌਰ ਸੀਗਾ ਕਿ ਭਾਰਤ ਤੇ ਕੈਨੇਡਾ ਦੇ ਰਿਸ਼ਤੇ ਬੜੇ ਖੱਟੇ ਹੋ ਗਏ ਸਨ।
ਜੀ ਜੀ।
ਯਾਦ ਹੋਵੇਗਾ ਕਿ ਜਿਵੇਂ ਭਾਈ ਹਰਦੀਪ ਸਿੰਘ ਨਿੱਜਰ ਦੀ ਮਰਡਰ ਹੋਇਆ ਕੈਨੇਡਾ ਦੇ ਵਿੱਚ, ਉਹਦਾ ਇਲਜ਼ਾਮ ਹਿੰਦੁਸਤਾਨ ਦੇ ਡਿਪਲੋਮੈਟਸ ਤੇ ਲਗਾਇਆ ਗਿਆ ਔਰ ਕੈਨੇਡਾ ਨੇ ਕਈ ਡਿਪਲੋਮੈਟਸ ਨੂੰ ਦੇਸ਼ ਛੱਡਣ ਲਈ ਕਿਹਾ।
ਜੀ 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 ਹੂੰ ਜੀ।
ਜਦੋਂ ਕੈਨੇਡਾ ਨੇ ਭਾਰਤੀ ਡਿਪਲੋਮੈਟਸ ਨੂੰ ਉੱਥੋਂ ਕੱਢਿਆ ਤੇ ਭਾਰਤ ਦੇ ਲੋਕਾਂ ਨੇ ਵੀ ਇੱਥੋਂ ਜਿਹੜਾ ਭਾਰਤ ਦੀ ਸਰਕਾਰ ਦੀ, ਉਹਨਾਂ ਨੇ ਕੈਨੇਡਾ ਦੇ ਛੇ ਡਿਪਲੋਮੈਟਸ ਨੂੰ ਵਾਪਸ ਭੇਜਤਾ।
ਜੀ, ਕੈਨੇਡਾ ਦੇ ਵਿੱਚ ਜੀ ਭੇਜ ਦਿੱਤਾ ਸੀ ਜੀ।
ਹਿੰਦੁਸਤਾਨ ਨੇ ਉੱਥੇ ਨਵੇਂ ਡਿਪਲੋਮੈਟ ਵੀ ਲਗਾਤੇ ਆ, ਦਿਨੇਸ਼ ਉਹਨਾਂ ਦਾ ਨਾਮ ਹੈ, ਔਰ ਉਹ ਜਿਹੜਾ ਵਾ ਹੁਣ ਉਹਨਾਂ ਨੇ ਜੁਆਇਨ ਵੀ ਕਰ ਲੈਣਾ।
ਜੀ। ਹੂੰ
ਸਾਡਾ ਉੱਥੇ ਜਿਹੜਾ ਦੁਬਾਰਾ ਕੈਨੇਡਾ ਦੇ ਨਾਲ ਰਿਸ਼ਤੇ ਸੁਧਰਨੇ ਸ਼ੁਰੂ ਹੋ ਗਏ ਆ। ਜਿਹੜੀ ਨਵੀਂ ਸਰਕਾਰ ਬਣੀ ਹੈ ਮਾਰਕ ਕਾਰਨੀ, ਉਹ ਡਿਵੈਲਪਮੈਂਟ ਦੇ ਉੱਤੇ ਫੋਕਸ ਹੈ।
ਹੂੰ ਜੀ।
ਨਮਸਕਾਰ, R P D ਚੌਵੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸਾਰਿਕਾ ਅਚਪਾਲ, ਹਾਜ਼ਰ ਹਾਂ ਪ੍ਰੋਗਰਾਮ ਹਫ਼ਤਾਵਾਰੀ ਸਰਗਰਮੀਆਂ ਲੈ ਕੇ। ਸਾਡੇ ਨਾਲ ਖਾਸ ਮਹਿਮਾਨ ਡਾਕਟਰ ਸਿੰਦਰਪਾਲ ਜੀ ਨੇ। ਸਭ ਤੋਂ ਪਹਿਲਾਂ ਜੀ ਆਇਆਂ ਨੂੰ ਕਰਦੇ ਹਾਂ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਅੱਜ ਅੰਤਰਰਾਸ਼ਟਰੀ ਯੋਗ ਦਿਵਸ ਹੈ, ਇਹਦੇ ਤੇ ਤੁਸੀਂ ਸਾਡੇ ਦਰਸ਼ਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਬਿਲਕੁਲ ਯੋਗ ਜਿਹੜਾ ਉਹ ਇੱਕ ਆਪਣੇ ਸਰੀਰ ਦੀ ਸ਼ੁੱਧੀ, ਆਤਮਾ ਨੂੰ ਸ਼ੁੱਧ ਕਰਨ ਦਾ ਬਹੁਤ ਤਰੀਕਾ।
ਜੀ ਜੀ।
ਲੋਕ ਕਹਿੰਦੇ ਯਾਰ ਯੋਗ ਦੇ ਨਾਲ ਲੱਗਦਾ ਕਿ ਇੱਕ ਧਰਮ ਨਾਲ ਸੰਬੰਧਿਤ ਹੈ, ਬਈ ਨਹੀਂ ਕਰਨਾ ਚਾਹੀਦਾ ਜੀ।
ਜੀ, ਹੂੰ
ਲੇਕਿਨ ਜਿਹੜੇ ਇੰਟਰਨਲ ਆਰਗਨਸ ਹੈ, ਸਪਲੀਨ ਹੈ, ਪੈਨਕ੍ਰੀਆਸ ਹੈ, ਲੀਵਰ ਹੈ, ਇੰਟੈਸਟਾਈਨ ਹੈ, ਇਹ ਐਕਟੀਵੇਟ ਕਿਵੇਂ ਹੋਣਗੀਆਂ ਜਦੋਂ ਤੱਕ ਇਹਨਾਂ ਨੂੰ ਜਾ ਕੇ ਉੱਥੇ ਕੋਈ ਟੱਚ ਨਹੀਂ ਕਰੇਗਾ?
ਜੀ, ਜੀ, ਜੀ ਜੀ।
ਹੁਣ ਪੈਨਕ੍ਰੀਆਸ ਇੰਨੀ ਇਨਸਾਈਡ ਤੇ ਹੈਗੀ ਹੈ, ਤੁਸੀਂ ਇਹਨੂੰ ਟੱਚ ਨਹੀਂ ਕਰ ਸਕਦੇ। ਉਹਦੇ ਲਈ ਤੁਹਾਨੂੰ ਯੋਗ ਦੇ ਨਾਲ ਹੀ ਉਹਨੇ ਜਾ ਕੇ ਪ੍ਰੈਸ਼ਰ ਉੱਤੇ ਪੈਣਾ ਤੇ ਉਹਨੇ ਇਨਸੂਲਿਨ ਰਿਲੀਜ਼ ਕਰਨੀ ਹੈ।
ਬਿਲਕੁਲ ਜੀ ਜੀ, ਰਿਲੀਜ਼ ਕਰਨਾ ਜੀ।
ਅੱਛਾ, ਦੂਜਾ ਜਿਹੜੀ ਗੱਲ ਹੈਗੀ ਹੈ ਕਿ ਤੁਸੀਂ ਆਪਣੇ ਦਿਨ ਭਰ ਦੀ ਸਟ੍ਰੈਸ 'ਚ ਰਹਿੰਦੇ ਆ, ਤਣਾਅ 'ਚ ਰਹਿੰਦੇ ਆ, ਮੋਬਾਈਲ ਹੈ, ਕਿਸੇ ਦਾ ਦੁੱਖ ਹੈ, ਤਕਲੀਫ ਹੈ, ਭੱਜ ਦੌੜ ਹੈ, ਤੁਹਾਡੇ ਦਿਮਾਗ ਨੂੰ ਰਿਲੈਕਸ ਕਿੱਦਾਂ ਹੋਣਾ, ਠੀਕ ਹੈ ਨਾ?
ਜੀ, ਹੂੰ ਹੂੰ ਰਿਲੈਕਸੇਸ਼ਨ ਮਿਲਦੀ ਹੈ ਜੀ, ਬਿਲਕੁਲ
ਆਕਸੀਜਨ ਜਿਹੜੀ ਹੈ ਇਨਹੇਲੇਸ਼ਨ, ਉਹ ਬਹੁਤ ਜ਼ਰੂਰੀ ਹੈ ਸਰੀਰ ਲਈ।
ਜੀ।
ਆਕਸੀਜਨ ਇਨਹੇਲ ਕਰਕੇ, ਐਕਸਹੇਲ ਕਰਕੇ ਤੁਸੀਂ ਅੰਦਰੋਂ ਜਿਹੜੇ ਟੌਕਸਿਨਸ ਹੈਗੇ ਆ, ਲੰਗਸ ਹੈ, ਇਮਿਊਨਿਟੀ ਹੈ, ਉਹਨੂੰ ਇਨਕਰੀਜ਼ ਕਰ ਸਕਦੇ ਹੋ।
ਹੂੰ ਜੀ।
ਫਿਰ ਸਭ ਤੋਂ ਵੱਡਾ ਸਾਧਨ ਹੈ ਕਿ ਮਨ ਜੀਤੇ ਜਗ ਜੀਤ।
ਜੀ।
ਗੁਰੂ ਮਹਾਰਾਜ ਦੀ ਦੀਕਸ਼ਾ ਹੈਗੀ ਹੈ, ਦੱਸਿਆ ਜਾਂਦਾ ਮਨ ਨੂੰ ਜਿੱਤਣ ਲਈ ਜਿਹੜਾ ਵਾ ਤੁਸੀਂ ਤੁਹਾਨੂੰ ਜਿਹੜਾ ਵਾ ਆਪਣੇ ਆਪ ਨੂੰ ਪ੍ਰਾਣਾਯਾਮ, ਯੋਗਾ ਦੇ ਨਾਲ ਆਪਣੇ ਮਨ ਤੇ ਕੰਟਰੋਲ ਕਰ ਸਕਦੇ ਹੋ, ਆਪਣੀਆਂ ਇੱਛਾਵਾਂ ਤੇ ਕੰਟਰੋਲ ਕਰ ਸਕਦੇ ਹੋ, ਆਪਣੀਆਂ ਇੰਦਰੀਆਂ ਦਾ ਵਸ਼ੀਕਰਨ ਕਰ ਸਕਦੇ ਹੋ।
ਜੀ, ਹੂੰ ਬਿਲਕੁਲ ਜੀ। ਜੀ,
ਤੇ ਕਿਵੇਂ ਹੋਏਗਾ ਇਹ?
ਬਿਲਕੁਲ, ਹੂੰ ਜੀ,
ਕਾਬੂ 'ਚ ਉਦਾਂ ਹੀ ਹੁੰਦੀ ਹੈ ਨਾ ਜਦੋਂ ਤੁਸੀਂ ਮਨ ਨੂੰ ਕੰਟਰੋਲ ਕਰ ਲਿਆ, ਜਦੋਂ ਤੁਹਾਨੂੰ ਪਤਾ ਲੱਗ ਗਿਆ ਕਿ ਮੇਰਾ ਮਨ ਪ੍ਰਾਣਾਯਾਮ ਨਾਲ ਇਕਾਗਰ ਹੋਣ ਲੱਗ ਪਿਆ, ਫਿਰ ਤੁਹਾਨੂੰ ਕੋਈ ਚੰਗਾ ਬੁਰਾ ਲੱਗਣਾ ਹੀ ਨਹੀਂ।
ਹੂੰ ਜੀ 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 ਜੀ, ਹੂੰ
ਤੁਸੀਂ ਕਹਿਣਾ ਜੋ ਸਹੀ ਹੈ ਉਹੀ ਹੈ। ਕਿਸੇ ਚੀਜ਼ ਦੀ ਲਾਲਸਾ ਖਤਮ ਹੋ ਜਾਂਦੀ ਹੈ, ਮਨ 'ਚ ਈਰਸ਼ਾ, ਵੈਰ, ਮਨ ਨਿਰਮਲ ਹੋ ਜਾਂਦਾ।
ਜੀ
ਸੋ ਬਹੁਤ ਸਾਰੀਆਂ ਬਿਮਾਰੀਆਂ ਜਿਨ੍ਹਾਂ ਦਾ ਇਲਾਜ ਐਲੋਪੈਥਿਕ ਮੈਡੀਸਨਸ 'ਚ ਨਹੀਂ ਹੈਗਾ।
ਜੀ।
ਜੇ ਹੁਣ ਸਰਵਾਈਕਲ ਸਪੌਂਡਿਲਾਈਟਸ ਹੈਗਾ, ਹੋ ਜੇ ਮਣਕੇ ਗਰਦਨ ਦੇ, ਉਹ ਤਾਂ ਸਿਰਫ ਫਿਜ਼ੀਓਥੈਰੇਪੀ ਜਾਂ ਖਿੱਚ ਪਾਈ ਜਾਣਗੇ ਤੇ ਠੀਕ ਚੱਲੀ ਜਾਊਗਾ।
ਜੀ, ਹੂੰ
ਲੇਕਿਨ ਜੇ ਤੁਸੀਂ ਲਗਾਤਾਰ ਯੋਗ ਕਰੋਗੇ ਫਿਰ ਸਰਵਾਈਕਲ ਨਹੀਂ ਹੋ ਸਕਦਾ ਤੁਹਾਨੂੰ, ਠੀਕ ਹੈ ਨਾ?
ਹੂੰ ਜੀ, ਬਿਲਕੁਲ।
ਤੇ ਇਸ ਤੋਂ ਇਲਾਵਾ ਵੀ ਹੈ, ਜਿਵੇਂ ਮੰਨ ਲਓ ਫੈਟੀ ਲੀਵਰ ਹੈ, ਫੈਟੀ ਲੀਵਰ ਦੇ ਵਿੱਚ ਹੁਣ ਤੁਸੀਂ ਮੈਡੀਸਨਸ ਖਾਈ ਜਾਓ ਖਾਈ ਜਾਓ, ਕੋਈ ਐਪਲ ਸੀਡਰ ਪੀ ਜਾਂਦਾ, ਕੋਈ ਆਲੂ ਬੁਖਾਰੇ ਦਾ ਰਸ ਪੀ ਜਾਂਦਾ, ਕੁਛ ਕਰੀ ਜਾਂਦਾ।
ਹੂੰ ਜੀ, ਹੂੰ ਹੂੰ
ਲੇਕਿਨ ਗੱਲ ਇਹ ਹੈ ਕਿ ਜੇ ਉਹ ਫੈਟ ਜਿਹੜੀ ਹੈ ਲੀਵਰ ਦੇ ਉੱਤੇ ਜੰਮੀ ਹੈ, ਜੇ ਉਹ ਲੀਵਰ ਜਾ ਕੇ ਬਾਰ-ਬਾਰ ਸਟ੍ਰੈਚ ਹੋਏਗਾ ਫੈਟ ਟੁੱਟੇਗੀ।
ਜੀ, ਬਿਲਕੁਲ।
ਤੁਸੀਂ ਕਿਸੇ ਚੀਜ਼ ਦਾ ਵਜ਼ਨ ਚੁੱਕਣਾ ਸ਼ੁਰੂ ਕਰ ਦਿਓ, ਤੁਹਾਡੀ ਫੈਟ ਟੁੱਟ ਜਾਏਗੀ, ਮਸਲ ਡਿਵੈਲਪ ਹੋ ਜਾਣਗੇ।
ਮਤਲਬ ਕਸਰਤ ਜ਼ਰੂਰੀ ਹੈ ਬੋਡੀ ਦੇ ਲਈ।
ਠੀਕ ਹੈ ਨਾ?
ਜੀ।
ਹਾਂ, ਯੋਗ ਜਿਹੜਾ ਉਹ ਇੰਟਰਨਲ ਆਰਗਨਸ ਨੂੰ ਐਕਟੀਵੇਟ ਕਰਦਾ, ਤੁਹਾਡੀ ਊਰਜਾ ਦਾ ਸੰਚਾਰ ਕਰਦਾ।
ਐਕਟੀਵੇਟ ਕਰਦਾ ਜੀ।
ਇਸ ਕਰਕੇ ਮੇਰੀ ਤਾਂ ਸਾਰੇ ਅੱਜ ਦਾ ਯੋਗ ਦਿਵਸ ਹੈ, ਸਾਰੇ ਸਾਥੀਆਂ ਜਿਹੜੇ ਮੇਰੇ ਮੈਨੂੰ ਸੁਣ ਰਹੇ ਆ ਕਿ ਯੋਗ ਜ਼ਰੂਰ ਕਰੋ।
ਜੀ ਬਿਲਕੁਲ
ਜੇ ਨਿਰੋਗ ਰਹਿਣਾ ਤੇ ਯੋਗ ਜ਼ਰੂਰ ਕਰੋ। ਇਹਨੂੰ ਕਿਸੇ ਧਰਮ ਨਾਲ ਸੰਬੰਧਿਤ ਨਾ ਰੱਖੋ। ਇਹ ਤੁਹਾਡੇ ਸਰੀਰ ਨੂੰ ਊਰਜਾ ਦੇਣ ਵਾਲਾ ਇੱਕ ਸਾਨੂੰ ਇੱਕ ਪੱਧਤੀ ਹੈ ਜਿਹੜੀ ਪੁਰਾਣੇ ਟਾਈਮ ਦੇ ਉੱਤੋਂ ਚੱਲੀ ਆ ਰਹੀ।
ਬਿਲਕੁਲ ਜੀ ਬਿਲਕੁਲ ਸਰ। ਸੋ ਸਭ ਨੂੰ ਯੋਗ ਕਰਨਾ ਚਾਹੀਦਾ ਹੈ। ਹੁਣ ਆਉਂਦੇ ਹਾਂ ਪਹਿਲੀ ਖਬਰ ਵੱਲ। ਹਫ਼ਤਾ ਭਰ ਦੀਆਂ ਜਿਹੜੀਆਂ ਮੁੱਖ ਹਾਈਲਾਈਟਡ ਖਬਰਾਂ ਰਹੀਆਂ ਨੇ, ਉਹਨਾਂ ਬਾਰੇ ਅਸੀਂ ਗੱਲਬਾਤ ਕਰਾਂਗੇ। ਦਿਨ ਨਿਤ ਦਿਨ ਜੋ ਹੈ ਕੁਛ ਨਾ ਕੁਛ ਵਾਪਰਦਾ ਰਹਿੰਦਾ ਹੈ ਤੇ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣ ਜਾਂਦਾ ਹੈ। ਇਸੇ ਦੇ ਚਲਦੇ ਹੁਣ ਪਹਿਲੀ ਮੁੱਖ ਖਬਰ ਵੱਲ ਵਧਾਂਗੇ। ਹਾਲ ਹੀ ਦੇ ਦਿਨਾਂ ਵਿੱਚ ਉੱਨੀ ਜੂਨ ਨੂੰ ਲੁਧਿਆਣਾ ਪੱਛਮੀ ਜ਼ਿਮਨੀ ਚੋਣ ਹੋਈ ਹੈ। ਇਸ ਦੇ ਚਲਦੇ ਹੁਣ ਅਨੁਮਾਨ ਇਹ ਲਗਾਇਆ ਜਾ ਰਿਹਾ ਹੈ ਕਿ ਪਿਛਲੀ ਵਾਰ ਦੇ ਮੁਕਾਬਲੇ ਯਾਨੀ ਦੋ ਹਜ਼ਾਰ ਬਾਈ ਦੀ ਵਿਧਾਨ ਸਭਾ ਉਪਚੋਣ ਜਦੋਂ ਹੋਈ ਸੀਗੀ, ਉਸ ਸਮੇਂ ਜਿਹੜਾ ਵੋਟ ਪ੍ਰਤੀਸ਼ਤ ਸੀਗਾ ਉਹ ਚੌਂਹਠ ਪਰਸੈਂਟ ਸੀਗਾ ਤੇ ਇਸ ਵਾਰ ਇਹ ਪ੍ਰਤੀਸ਼ਤ ਜਿਹੜੀ ਹੈ ਘਟ ਕੇ ਇਕਵੰਜਾ ਪਰਸੈਂਟ ਰਹਿ ਗਈ ਹੈ, ਕੁਝ ਰਹਿ ਗਈ ਹੈ। ਸੋ ਸਰ, ਕੀ ਕਾਰਨ ਰਿਹਾ ਇਹਦਾ, ਸਾਡੇ ਦਰਸ਼ਕਾਂ ਨੂੰ?
ਇੱਕ ਸਾਰਿਕਾ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਹਾਲਾਂਕਿ ਜਿਮਨੀ ਚੋਣਾਂ ਦੇ ਵਿੱਚ ਵੋਟਾਂ ਜ਼ਿਆਦਾ ਪੈਣੀਆਂ ਚਾਹੀਦੀਆਂ, ਲੋਕਾਂ 'ਚ ਉਤਸ਼ਾਹ ਹੁੰਦਾ।
ਜੀ ਬਿਲਕੁਲ ਬਿਲਕੁਲ।
ਉਹਦਾ ਰੀਜ਼ਨ ਕੀ ਹੁੰਦਾ ਕਿ ਜਿਮਨੀ ਚੋਣਾਂ ਦੇ ਵਿੱਚ ਸਰਕਾਰ ਤਾਕਤ ਲਾਉਂਦੀ ਹੈ, ਵਿਰੋਧੀ ਧਿਰ ਤਾਕਤ ਲਾਉਂਦੀ ਆ।
ਹੂੰ
ਹੁਣ ਇਹੀ ਮੰਨ ਲਓ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਹੈ, ਹਾਕਮ ਧਿਰ ਵੱਲੋਂ ਆਮ ਆਦਮੀ ਪਾਰਟੀ ਵੱਲੋਂ ਪੂਰਾ ਤਾਕਤ ਲਾਈ ਗਈ, ਕਾਂਗਰਸ ਵੱਲੋਂ ਵੀ ਰਾਣਾ ਗੁਰਜੀਤ, ਚਰਨਜੀਤ ਚੰਨੀ, ਜਿਹੜੇ ਭਾਰਤ ਭੂਸ਼ਣ ਆਸ਼ੂ ਕੈਂਡੀਡੇਟ ਸੀਗੇ, ਸਾਰਿਆਂ ਨੇ ਤਾਕਤ ਲਾਈ ਔਰ ਗਲੀ ਗਲੀ ਉਹਨਾਂ ਨੇ ਇੱਕ ਇੱਕ ਵੋਟਰ ਨੂੰ ਟੱਚ ਕੀਤਾ।
ਜੀ ਹੂੰ ਜੀ ਹੂੰ ਜੀ ਬਿਲਕੁਲ। ਹੂੰ
ਤੀਜਾ ਅਕਾਲੀ ਦਲ ਨੇ ਵੀ ਪੂਰੀ ਲਾਈ ਤਾਕਤ ਲਾਈ, ਉਹਨਾਂ ਦੇ ਪਰਉਪਕਾਰ ਸਿੰਘ ਘੁੰਮਣ ਜਿਹੜੇ ਆ ਉਹਨਾਂ ਨੇ ਬਹੁਤ ਮਿਹਨਤ ਕੀਤੀ।
ਜੀ ਜੀ ਜੀ
ਭਾਰਤੀ ਜਨਤਾ ਪਾਰਟੀ ਦੇ ਵੱਲੋਂ ਵੀ ਰਵਨੀਤ ਬਿੱਟੂ ਹੋਰਾਂ ਨੇ ਬਹੁਤ ਮਿਹਨਤ ਕੀਤੀ। ਜੀਵਨ ਗੁਪਤਾ ਜਿਹੜੇ ਪਾਰਟੀ ਦੇ ਪ੍ਰਦੇਸ਼ ਦੇ ਜਨਰਲ ਸੈਕਟਰੀ ਸੀਗੇ, ਉਹ ਚੋਣ ਲੜੇ ਆ।
ਹੂੰ ਹੂੰ
ਤੇ ਜਦੋਂ ਸਾਰੀਆਂ ਚਾਰ ਕੋਣ ਤੋਂ ਪਾਰਟੀਆਂ ਤਾਕਤ ਲਾ ਰਹੀਆਂ ਹੋਣ, ਫਿਰ ਵੋਟ ਪਰਸੈਂਟੇਜ ਹਮੇਸ਼ਾ ਵਧਣਾ ਚਾਹੀਦਾ।
ਜੀ ਜੀ
ਔਰ ਜੇ ਵੋਟ ਪਰਸੈਂਟੇਜ ਵੱਧਦਾ ਹੈ, ਜਿਹੜੇ ਸਾਡੇ ਵਿਸ਼ਲੇਸ਼ਣ ਕਰਨ ਵਾਲੇ ਆ ਸਾਡੇ ਵਾਂਗੂ, ਉਹ ਇਹ ਸਮਝਦੇ ਫਿਰ ਹਾਕਮ ਧਿਰ ਦੇ ਖਿਲਾਫ ਗਈ ਆ ਵੋਟ, ਲੋਕਾਂ ਨੇ ਗੁੱਸਾ ਕੱਢਿਆ ਬਈ ਯਾਰ ਇਹਨਾਂ ਨੇ ਕੀਤਾ ਕੁਛ ਨਹੀਂ, ਪਾ ਦਿਓ ਵੋਟਾਂ।
ਹੂੰ ਜੀ ਹੂੰ ਜੀ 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 ਜੀ
ਲੇਕਿਨ ਜੇ ਵੋਟ ਪਰਸੈਂਟੇਜ ਘੱਟ ਜਾਂਦੀ ਹੈ, ਇਸ ਦਾ ਮਤਲਬ ਇਹ ਹੁੰਦਾ ਕਿ ਹਾਕਮ ਧਿਰ ਦੇ ਖਿਲਾਫ ਲੋਕ ਵੋਟ ਪਾਣਾ ਨਹੀਂ ਚਾਹੁੰਦੇ।
ਜੀ
ਉਹ ਕਹਿੰਦੇ ਇਸ ਨਾਲ ਚੰਗਾ ਨਾ ਖੱਬੇ ਪਾਓ ਨਾ ਸੱਜੇ ਪਾਓ, ਘਰੇ ਬਹਿ ਜਾਓ।
ਹੂੰ
ਤੇ ਇਹਦਾ ਰੀਜ਼ਨ ਸਭ ਤੋਂ ਵੱਡਾ ਜਿਹੜਾ ਇੱਕ ਇਹ ਵੀ ਹੈ।
ਜੀ
ਦੂਜਾ ਰੀਜ਼ਨ ਇਹ ਵੀ ਹੁੰਦਾ ਕਿ ਜੂਨ ਦੀਆਂ ਛੁੱਟੀਆਂ, ਪਰਿਵਾਰਾਂ ਦੇ ਨਾਲ ਲੋਕ ਛੁੱਟੀਆਂ ਮਨਾਉਣ, ਬੱਚਿਆਂ ਨਾਲ, ਕੋਈ ਆਊਟ ਆਫ ਇੰਡੀਆ ਗਿਆ ਹੁੰਦਾ, ਕੋਈ ਸਵਿਟਜ਼ਰਲੈਂਡ ਬੈਠਾ ਹੈ, ਕੋਈ ਮਨਾਲੀ ਬੈਠਾ, ਕੋਈ ਕੁੱਲੂ ਬੈਠਾ, ਸੋ ਉਹਦਾ ਵੀ ਦੋ ਚਾਰ ਪਰਸੈਂਟ ਦਾ ਫਰਕ ਪੈਂਦਾ ਹੈ।
ਹੂੰ ਜੀ ਜੀ ਬਿਲਕੁਲ। ਹੂੰ ਬਿਲਕੁਲ। ਜੀ।
ਗਰਮੀ ਵੀ ਬਹੁਤ ਅੱਤ ਦੀ ਪਈ ਹੈ, ਸੰਤਾਲੀ ਡਿਗਰੀ ਟੈਂਪਰੇਚਰ ਹੈ, ਲੋਕ ਕਹਿੰਦੇ ਹੁਣ ਗਰਮੀਆਂ 'ਚ ਘਰੋਂ ਵੀ ਘੱਟ ਨਿਕਲੋ, ਉਹਦਾ ਵੀ ਹਾਂ ਦੋ ਤਿੰਨ।
ਹੂੰ ਜੀ ਮਤਲਬ ਤਾਪਮਾਨ ਨੇ ਕਾਫੀ ਅਸਰ ਪਾਇਆ ਹੈ ਕਿ VOTING ਘੱਟ ਹੋਈ ਹੈ। ਜੀ
ਲੇਕਿਨ ਗੱਲ ਸਾਰਿਕਾ ਇਹ ਹੈ ਕਿ ਜਦੋਂ ਇੱਕ ਕਨਸਟੀਚੁਐਂਸੀ ਦੇ ਵਿੱਚ ਇੰਨੀਆਂ ਧਿਰ ਲੱਗੀਆਂ ਹੋਣ, ਮੈਂ ਸਮਝਦਾ ਵੋਟ ਪਰਸੈਂਟੇਜ ਘੱਟੋ ਘੱਟ ਨਹੀਂ ਤਾਂ ਪੈਂਹਠ ਪਰਸੈਂਟ ਹੋਣੀ ਚਾਹੀਦੀ ਸੀ, ਠੀਕ ਹੈ ਨਾ?
ਜੀ ਬਿਲਕੁਲ ਜੀ।
ਜੇ ਦਸ ਪੰਦਰਾਂ ਪਰਸੈਂਟ ਮੇਰੇ ਆਂਕਲਨ ਦੇ ਹਿਸਾਬ ਨਾਲ ਘੱਟ ਹੋਈ ਹੈ, ਪਰ ਇਹ ਇਸ ਦਾ ਰੂਲਿੰਗ ਪਾਰਟੀ ਨੂੰ ਹਮੇਸ਼ਾ ਫਾਇਦਾ ਹੁੰਦਾ।
ਹੂੰ ਜੀ
ਵੋਟ ਪਰਸੈਂਟੇਜ ਘਟਣ ਦਾ ਫਾਇਦਾ ਹਾਕਮ ਧਿਰ ਨੂੰ ਹਮੇਸ਼ਾ ਹੁੰਦਾ। ਨਾਲੇ ਪੰਜਾਬ ਦਾ ਇਤਿਹਾਸ ਵੀ ਹੈ ਕਿ ਜਿਮਣੀ ਚੋਣਾਂ ਦੇ ਵਿੱਚ ਸਰਕਾਰਾਂ ਜਿੱਤਦੀਆਂ ਆਈਆਂ।
ਹੂੰ ਜੀ ਹੂੰ
ਤੁਸੀਂ ਦੇਖੋ, ਇਹ ਜਿਮਣੀ ਚੋਣ ਜਿਹੜੀ ਜਲੰਧਰ ਦੀ ਹੋਈ ਵੈਸਟ ਦੀ, ਤੇ ਆਮ ਆਦਮੀ ਪਾਰਟੀ ਦੇ ਇੱਥੋਂ ਮਹਿੰਦਰ ਭਗਤ ਪੈਂਤੀ ਹਜ਼ਾਰ ਵੋਟ ਨਾਲ ਜਿੱਤੇ, ਠੀਕ ਹੈ ਨਾ?
ਜੀ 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 ਬਿਲਕੁਲ ਬਿਲਕੁਲ। ਹੂੰ
ਬਹੁਤ ਮੂੰਹ ਨਾਲ ਕਹਿਣਾ ਹੁੰਦਾ ਸੌਖਾ, ਪੈਂਤੀ ਹਜ਼ਾਰ ਵੋਟ, ਸਾਰੀ ਤਾਕਤ ਲੱਗ ਗਈ ਇੱਥੇ।
ਜੀ ਜੀ ਹੂੰ
ਇੱਦਾਂ ਹੀ ਜਿਵੇਂ ਇਸ਼ਾਂਕ ਚੱਬੇਵਾਲ ਦੀ ਜਿਮਣੀ ਚੋਣ ਹੋਈ, ਡੇਰਾ ਬਾਬਾ ਨਾਨਕ ਦੀ ਹੋਈ, ਬਰਨਾਲੇ ਦੀ ਹੋਈ, ਇਹ ਸਾਰੀ ਜਿਮਣੀ ਚੋਣਾਂ ਦੇ ਵਿੱਚ ਪੂਰੀ ਤਾਕਤ ਲੱਗੀ।
ਜੀ ਹੂੰ ਜੀ
ਔਰ ਜਿਵੇਂ ਜਿਹੜੀ ਇੱਕ ਜਿੱਥੋਂ ਡਿੰਪੀ ਢਿੱਲੋਂ ਖੜੇ ਹੋਏ ਆ, ਉੱਥੇ ਵੀ ਗਿੱਦੜਬਾਹੇ ਦੀ ਚੋਣ ਹੋਈ, ਉੱਥੋਂ ਆਮ ਆਦਮੀ ਪਾਰਟੀ ਦੇ ਡਿੰਪੀ ਢਿੱਲੋਂ ਜਿੱਤੇ, ਹਾਲਾਂਕਿ ਉੱਥੋਂ ਪਹਿਲਾਂ ਕਾਂਗਰਸ ਜਿੱਤੀ ਸੀ, ਰਾਜਾ ਅਮਰਿੰਦਰ ਵੜਿੰਗ।
ਹੂੰ ਹੂੰ ਜੀ ਜੀ ਬਿਲਕੁਲ। ਹੂੰ
ਸੋ ਮੇਰੇ ਕਹਿਣ ਦਾ ਇਹ ਸਿਰਫ ਇੱਕੋ ਇੱਕ ਗੱਲ ਹੈਗੀ ਹੈ ਕਿ ਹਾਕਮ ਧਿਰ ਨੇ ਜਿਹੜੀ ਆ ਉਹ ਤਾਕਤ ਜ਼ਿਆਦਾ ਲਾਣੀ ਹੁੰਦੀ ਆ, ਬਿਊਰੋਕ੍ਰੇਸੀ ਨਾਲ ਹੁੰਦੀ ਆ, ਲੋਕ ਨਾਲ ਹੁੰਦੇ ਆ, ਕੰਮ ਕਰਾਣੇ ਹੁੰਦੇ ਆ, ਇਸ ਕਰਕੇ ਲੋਕ ਨਾਲ ਜੁੜਦੇ ਜਾਂਦੇ ਆ।
ਜੀ ਹੂੰ ਹੂੰ ਜੀ ਜੀ
ਸੋ ਕਿਤੇ ਨਾ ਕਿਤੇ ਜਿਹੜੀ ਮੈਨੂੰ ਨਜ਼ਰ ਆ ਰਹੀ ਹੈ ਕਿ ਇਹ ਜਿਮਨੀ ਚੋਣ ਦਾ, ਚਲੋ ਹੁਣ ਆਪਾਂ ਐਗਜ਼ਿਟ ਪੋਲ ਕਰ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਦਾ ਹੱਥ ਉੱਪਰ ਹੈ।
ਜੀ ਜੀ ਜੀ
ਹੋਰ ਦੋ ਦਿਨਾਂ ਨੂੰ ਰਿਜ਼ਲਟ ਆ ਜਾਣੇ ਆ, ਲੋਕਾਂ ਸਾਹਮਣੇ ਚੀਜ਼ਾਂ ਆ ਜਾਣੀਆਂ ਸਾਰੀਆਂ।
ਬਿਲਕੁਲ ਬਿਲਕੁਲ। ਹੂੰ ਜੀ
ਔਰ ਮੈਨੂੰ ਉਮੀਦ ਹੈ ਕਿ ਜਿਹੜਾ ਵਾ ਜਿੰਨਾ ਕੁ ਜ਼ੋਰ ਲੱਗਿਆ, ਵੋਟ ਪਰਸੈਂਟੇਜ ਘਟੀ ਹੈ, ਇਹਦਾ ਫਾਇਦਾ ਹਾਕਮ ਧਿਰ ਨੂੰ ਹੋਇਆ।
ਹੂੰ
ਲੇਕਿਨ ਜਿਹੜੀਆਂ ਗੱਲਾਂ ਕਾਰਨ ਮੈਂ ਤੁਹਾਨੂੰ ਦੱਸੇ ਕਿ ਤਾਂ ਲੋਕ ਕਹਿੰਦੇ ਆ ਛੱਡੋ, ਵੋਟ ਹੀ ਨਾ ਪਾਓ ਯਾਰ, ਮੈਂ ਖੱਬੇ ਨਾ ਪਾਵਾਂ, ਸੱਜੇ ਨਾ ਪਾਵਾਂ, ਮੈਨੂੰ ਕਿਸੇ ਨਾਲ ਵੀ ਲੈਣਾ ਦੇਣਾ ਨਹੀਂ ਹੈ, ਕੰਮ ਹੀ ਨਹੀਂ ਹੋਇਆ, ਛੱਡੋ, ਸਰਕਾਰ ਦੇ ਖਿਲਾਫ ਕਿਉਂ ਵੋਟ ਪਾਣੀ।
ਜੀ ਬਿਲਕੁਲ ਬਿਲਕੁਲ ਸਰ। ਹੂੰ ਲੈਣਾ ਦੇਣਾ ਨਹੀਂ ਹੈ। ਹੂੰ ਹੂੰ ਜੀ ਉਹੀ ਕਹਿੰਦੇ ਆ ਵੋਟ ਪਾ ਕੇ ਕਿਹੜਾ।
ਫਿਰ ਵਪਾਰੀਆਂ ਦਾ ਸ਼ਹਿਰ ਹੈ।
ਜੀ
ਅੱਛਾ, ਵਪਾਰੀ ਵਰਗ ਜਿਹੜਾ ਹਮੇਸ਼ਾ ਸਰਕਾਰ ਦੇ ਨਾਲ ਹੁੰਦਾ, ਉਹਨਾਂ ਨੇ ਛੱਤੀ ਸੌ ਹੋਰ ਆਪਣੇ ਰੁਝੇਵੇਂ ਹੁੰਦੇ, ਉਹ ਕਹਿੰਦੇ ਸਾਡੇ ਜੀ ਐਸ ਟੀ, ਇਨਕਮ ਟੈਕਸ ਤੇ ਛੱਤੀ ਸੌ ਝਮੇਲੇ, ਆਪਾਂ ਕਿਹੜੇ ਚੱਕਰ 'ਚ ਪੈਣਾ, ਸਰਕਾਰਾਂ ਦੇ ਨਾਲ ਮਿਲ ਕੇ ਚੱਲੋ, ਕੋਈ ਹੋਰ ਕੰਮ ਕਰਾਣੇ ਹੁੰਦੇ ਆ ਨਾ, ਠੀਕ ਹੈ ਨਾ?
ਬਿਲਕੁਲ ਬਿਲਕੁਲ ਸਰ। ਹੂੰ ਜੀ ਹੂੰ ਜੀ ਫਾਇਦਾ ਹੋਏਗਾ ਜੀ।
ਸੋ ਇਹ ਚੀਜ਼ਾਂ ਦਾ ਵੀ ਥੋੜਾ ਲਾਹਾ ਜਿਹੜਾ ਵਾ ਉਹ ਹਾਕਮ ਧਿਰ ਨੂੰ ਮਿਲਦਾ, ਤੇ ਇਸ ਕਰਕੇ ਮੈਨੂੰ ਲੱਗਦਾ ਕਿ ਵੋਟ ਪਰਸੈਂਟੇਜ ਜਿਹੜੀ ਘੱਟ ਪਈ ਆ, ਉਹਦੀ ਗਰਮੀ ਵੀ ਇੱਕ ਕਾਰਨ ਰਿਹਾ ਵਿੱਚ।
ਹੂੰ ਜੀ ਜੀ ਬਿਲਕੁਲ ਸਰ। ਇਸੇ ਤਰ੍ਹਾਂ ਸਰ, ਇਹਨਾਂ ਚੋਣਾਂ ਦੇ ਵਿੱਚ ਕਾਂਗਰਸ ਦੀ ਗੁੱਟਬਾਜ਼ੀ ਜਿਹੜੀ ਹੈ ਸਾਹਮਣੇ ਉਹ ਬਹੁਤ ਦੇਖਣ ਨੂੰ ਮਿਲੀ ਹੈ। ਸਾਰੀਆਂ ਹੀ ਪਾਰਟੀਆਂ ਨੇ ਹੁਣ ਉਹਨਾਂ ਦਾ ਕੀ ਰੁਖ ਹੋਣ ਵਾਲਾ ਹੈ ਇਹ ਦੱਸੋ, ਤੇ ਕਿਉਂਕਿ ਇਹਨਾਂ ਚੋਣਾਂ ਦੌਰਾਨ ਉਹਨਾਂ ਨੇ ਚੋਣ ਪ੍ਰਚਾਰ ਕਰਨ ਵੇਲੇ ਬਹੁਤ ਤਾਕਤ ਲਗਾਈ ਹੋਈ ਸੀਗੀ, ਤੇ ਹੁਣ ਉਹਨਾਂ ਦਾ ਕੀ ਰੁਖ ਰਹਿਣ ਵਾਲਾ ਹੈ?
ਦੇਖੋ ਸਾਰਿਕਾ, ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਜੋ ਮੈਂ ਦੇਖ ਰਿਹਾ ਕਿ ਇਸ ਚੋਣਾਂ ਨੇ ਕਾਂਗਰਸ ਨੂੰ ਦੋ ਧੜਿਆਂ 'ਚ ਵੰਡਤਾ।
ਹੂੰ ਜੀ ਹੂੰ
ਪਹਿਲਾਂ ਧੜੇ ਪੰਜ ਸੀਗੇ, ਪੰਜ ਧੜੇ ਉਹ ਸੀਗਾ ਜੀ, ਇੱਕ ਸੁਖਜਿੰਦਰ ਸਿੰਘ ਰੰਧਾਵਾ ਆਪਣਾ ਧੜਾ ਅਲੱਗ ਚੱਕੀ ਫਿਰਦੇ ਸੀਗੇ, ਰਾਣੇ ਗੁਰਜੀਤ ਹੋਰੀ ਅਲੱਗ ਸੀਗੇ, ਚਰਨਜੀਤ ਚੰਨੀ ਦਾ ਧੜਾ ਅਲੱਗ ਸੀ, ਪ੍ਰਗਟ ਸਿੰਘ ਅਲੱਗ ਸੀਗੇ, ਇਉਂ ਹੀ ਰਾਜਾ ਵੜਿੰਗ ਤੇ ਪ੍ਰਤਾਪ ਬਾਜਵੇ ਹੋਰੀ ਅਲੱਗ ਚੱਲ ਰਹੇ ਸੀਗੇ।
ਜੀ ਹੂੰ ਜੀ ਜੀ।
ਹੁਣ ਜਿਹੜਾ ਇਹ ਧੜਾ ਇੱਥੇ ਬਣੇ ਆ ਦੋ ਧੜੇ, ਇੱਕ ਪਾਸੇ ਪ੍ਰਤਾਪ ਬਾਜਵਾ, ਅਮਰਿੰਦਰ ਰਾਜਾ ਵੜਿੰਗ, ਸੁਖਜਿੰਦਰ ਰੰਧਾਵਾ, ਬਿਕਰਮ ਚੌਧਰੀ ਇਹ ਇਕੱਠੇ ਹੋਏ ਨੇ, ਸੁਖਪਾਲ ਖਹਿਰਾ।
ਹੂੰ ਹੂੰ ਜੀ। ਹੂੰ
ਦੂਜੇ ਧੜੇ ਦੀ ਅਗਵਾਈ ਰਾਣਾ ਗੁਰਜੀਤ, ਪ੍ਰਗਟ ਸਿੰਘ, ਚਰਨਜੀਤ ਚੰਨੀ, ਆਸ਼ੂ ਇਹਨਾਂ ਨੇ ਕੀਤੀ ਹੈ।
ਜੀ। ਹੂੰ
ਉਹ ਜਿਹੜੀ ਚੋਣ ਲੜੀ ਗਈ ਹੈ, ਆਸ਼ੂ ਵੱਲੋਂ ਤਾਂ ਇਹ ਕਿਹਾ ਗਿਆ ਕਿ ਮੇਰੇ ਇਲਾਕੇ ਦੇ ਵਿੱਚ ਅਮਰਿੰਦਰ ਰਾਜਾ ਵੜਿੰਗ ਨੂੰ ਤੇ ਪ੍ਰਤਾਪ ਬਾਜਵੇ ਦੀ ਜ਼ਰੂਰਤ ਨਹੀਂ, ਇਹਨਾਂ ਨੂੰ ਨਾ ਭੇਜੋ।
ਜੀ ਜੀ।
ਇਹ ਬਹੁਤ ਵੱਡੀ ਗੱਲ ਹੈ ਕਿ ਕਿਸੇ ਕੈਂਡੀਡੇਟ ਨੇ ਆਪਣੇ ਸਟੇਟ ਪ੍ਰੈਜ਼ੀਡੈਂਟ ਬਾਰੇ ਇਹ ਕਿਹਾ ਕਿ ਇਹਨੂੰ ਨਾ ਭੇਜੋ।
ਹੂੰ ਹੂੰ
ਹੁਣ ਉਹਨੂੰ ਪਤਾ ਸੀਗਾ ਇੱਥੇ ਆਣਗੇ ਤੇ ਇਹ ਉਲਟਾ ਚੱਕਰ ਚਲਾਣਗੇ, ਅਸੀਂ ਇਹਨਾਂ ਦੇ ਵਿਰੋਧੀ ਧੜੇ ਦੇ ਹਾਂ।
ਜੀ ਜੀ।
ਤੇ ਇਸ ਕਰਕੇ ਚਰਨਜੀਤ ਚੰਨੀ ਨੇ ਵੀ ਪੂਰੀ ਤਾਕਤ ਲਾਈ। ਉਹਨਾਂ ਵੱਲੋਂ ਹੁਣ ਜਾਣ ਕੇ ਡਿਸਟਰਬ ਕਰਨ ਦੀ ਖਾਤਰ ਕਈ ਪੈਂਤਰੇ ਜਿਹੜੇ ਦੂਜੇ ਗਰੁੱਪ ਨੇ ਵੀ ਵਰਤੇ, ਕਈ ਇਹਨਾਂ ਨੇ ਵੀ ਵਰਤੇ, ਯਾਨੀ ਕੁੱਲ ਮਿਲਾ ਕੇ ਕਾਂਗਰਸ ਵੀ ਆਪਣੀ ਲੱਤ ਖਿੱਚਦੀ ਰਹੀ ਹੈ ਔਰ ਇਹਦਾ ਨੁਕਸਾਨ ਭਾਰਤ ਭੂਸ਼ਣ ਆਸ਼ੂ ਨੂੰ ਹੋ ਸਕਦਾ, ਜੋ ਮੈਂ ਸਮਝਦਾ ਹੋ ਸਕਦਾ ਆਸ਼ੂ ਨੂੰ, ਠੀਕ ਹੈ ਨਾ।
ਜੀ। ਹੂੰ ਹੂੰ ਜੀ। ਹੂੰ ਜੀ।
ਤੀਜੀ ਜਿਹੜੀ ਗੱਲ ਹੈ ਕਿ ਇਹ ਜਿਹੜੀ ਚੋਣਾਂ ਹੈਗੀਆਂ ਇਹ ਸਿਆਸਤ ਦਾ ਬਹੁਤ ਵੱਡਾ ਰੁਖ ਤੈਅ ਕਰਨਗੀਆਂ, ਕਿਉਂਕਿ ਕਾਂਗਰਸ ਜਿਹੜੀ ਹੈ ਉਹ ਆਕਸੀਜਨ ਭਾਲਦੀ ਪਈ ਹੈ ਸੂਬੇ 'ਚ ਕਿ ਸਾਨੂੰ ਕੋਈ ਆਕਸੀਜਨ ਕਿਤੋਂ ਮਿਲੇ ਤੇ ਅਸੀਂ ਅੱਗੇ ਵੱਲ ਵਧਦੇ ਚੱਲੀਏ।
ਹੂੰ ਜੀ। ਹੂੰ ਜੀ ਜੀ।
ਔਰ ਇੱਥੋਂ ਭਾਰਤੀ ਜਨਤਾ ਪਾਰਟੀ ਕਹਿੰਦੀ ਹੈ ਬਈ ਰਵਨੀਤ ਬਿੱਟੂ ਇੱਥੋਂ ਤੀਹ ਹਜ਼ਾਰ ਵੋਟਾਂ ਨਾਲ ਜਿੱਤੇ ਸੀ ਪਿਛਲੇ ਸਾਲ, ਤੇ ਸਾਨੂੰ ਅਗਰ ਲੀਡ ਮਿਲਦੀ ਹੈ ਤੇ ਅਸੀਂ ਜੇ ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ ਜਿੱਤ ਜਾਂਦਾ ਤੇ ਉਹ ਵੀ ਇੱਕ ਬਹੁਤ ਵੱਡਾ ਮੀਲ ਪੱਥਰ ਸਾਬਤ ਹੋਵੇਗਾ ਭਾਰਤੀ ਜਨਤਾ ਪਾਰਟੀ ਲਈ।
ਜੀ। ਹੂੰ ਜੀ।
ਉਹਨਾਂ ਨੂੰ ਉਹਨਾਂ ਨੇ ਆਪਣੀ ਜਿੱਤ ਦੇ ਦਾਅਵੇ ਵੀ ਕੀਤੇ ਆ।
ਹੂੰ ਬਿਲਕੁਲ। ਜੀ।
ਸੋ ਅਕਾਲੀ ਦਲ ਦੀ ਆਪਣੀ ਸਾਖ ਦਾਅ ਤੇ ਲੱਗੀ ਹੋਈ ਹੈ।
ਹੂੰ
ਅਕਾਲੀ ਦਲ ਸੂਬੇ ਦੇ ਵਿੱਚ ਖੜੇ ਹੋਣ ਦੀ ਕੋਸ਼ਿਸ਼ ਕਰ ਰਿਹਾ ਔਰ ਪਿਛਲੇ ਦਿਨੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣੇ ਜਿਹੜੇ ਨਾਰਾਜ਼ ਹੋਏ ਲੀਡਰ ਹੈ ਜਿਵੇਂ ਅਨਿਲ ਜੋਸ਼ੀ ਆ, ਉਹਨਾਂ ਨੂੰ ਵਾਪਸ ਲੈ ਕੇ ਆਉਂਦਾ, ਸੋਹਣ ਸਿੰਘ ਠੰਡਲ ਜਿਹੜੇ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਗਏ ਸੀ ਉਹਨਾਂ ਨੂੰ ਵਾਪਸ ਲੈ ਆਉਂਦਾ।
ਜੀ। ਹੂੰ ਜੀ ਜੀ।
ਤੀਜਾ ਜਿਹੜਾ ਸਿਕੰਦਰ ਸਿੰਘ ਮਲੂਕਾ ਜਿਹੜੇ ਕਿ ਉਹਨਾਂ ਤੋਂ ਨਾਰਾਜ਼ ਚੱਲ ਰਹੇ ਸੀ, ਉਹਨਾਂ ਨੂੰ ਵੀ ਪਾਰਟੀ 'ਚ ਲਿਆਂਦਾ।
ਜੀ।
ਹਾਲਾਂਕਿ ਸਿਕੰਦਰ ਸਿੰਘ ਮਲੂਕਾ ਦੀ ਜਿਹੜੀ ਨੂੰਹ ਹੈ ਪਰਮਪਾਲ ਕੌਰ ਸਿੱਧੂ, ਉਹਨੇ ਆਮ ਆਦਮੀ ਪਾਰਟੀ ਉੱਥੋਂ ਭਾਰਤੀ ਜਨਤਾ ਪਾਰਟੀ ਦੀ ਚੋਣ ਤੋਂ ਲੋਕ ਸਭਾ ਦੀ ਚੋਣ ਲੜੀ ਬਠਿੰਡੇ ਤੋਂ।
ਹੂੰ ਜੀ।
ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਵਾਰੀ ਅਗਰੈਸਿਵ ਹੋ ਕੇ ਇਹ ਚੋਣਾਂ ਦੇ ਵਿੱਚ ਲੱਗੇ ਔਰ ਇਹ ਚੋਣਾਂ ਦੇ ਵਿੱਚ ਉਹਨਾਂ ਵੱਲੋਂ ਆਪਣੇ ਕੈਂਡੀਡੇਟ ਲਈ ਬਹੁਤ ਤਗੜਾ ਪ੍ਰਚਾਰ ਵੀ ਕੀਤਾ ਗਿਆ।
ਹੂੰ ਹੂੰ ਜੀ।
ਅਗਰ ਅਕਾਲੀ ਦਲ ਨੂੰ ਜਿਵੇਂ ਪਿਛਲੇ ਵਿਧਾਨ ਸਭਾ ਚੋਣਾਂ ਦੇ ਵਿੱਚ ਦਸ ਹਜ਼ਾਰ ਵੋਟ ਪਈ ਸੀ, ਅਗਰ ਇਸ ਵਾਰ ਉਹ ਵੋਟ ਉਹ ਪੰਦਰਾਂ ਹਜ਼ਾਰ ਲੈ ਜਾਂਦੇ ਆ ਤੇ ਫਿਰ ਅਕਾਲੀ ਦਲ ਨੂੰ ਵੀ ਆਕਸੀਜਨ ਮਿਲੇਗੀ ਕਿ ਅਸੀਂ ਪਿਛਲੀਆਂ ਵੋਟਾਂ ਨਾਲੋਂ ਜ਼ਿਆਦਾ ਵੋਟ ਇਸ ਵਾਰ ਲੈ ਆਏ ਆ।
ਹੂੰ ਜੀ। ਹੂੰ ਜੀ।
ਸੋ ਇਸ ਕਰਕੇ ਜੋ ਮੈਂ ਇਹ ਦੇਖ ਰਿਹਾ ਕਿ ਆਮ ਆਦਮੀ ਪਾਰਟੀ ਦਾ ਵੀ, ਕਾਂਗਰਸ ਦਾ ਵੀ, ਆਮ ਆਦਮੀ ਪਾਰਟੀ ਦੇ ਤਾਂ ਚਲੋ ਸੰਜੀਵ ਅਰੋੜਾ ਰਾਜ ਸਭਾ ਮੈਂਬਰ ਹੈ, ਇੱਕ ਧਨਾਢ ਵਿਅਕਤੀ ਹੈ, ਇਮਾਨਦਾਰ ਛਵੀ ਵਾਲੇ ਲੀਡਰ ਹੈ, ਇੰਡਸਟਰੀਲਿਸਟ ਹੈ, ਉਹਨਾਂ ਵੱਲੋਂ ਪੂਰੀ ਤਾਕਤ ਲਗਾਈ ਗਈ ਹੈ।
ਜੀ। ਹੂੰ।
ਪਾਰਟੀ ਨੇ ਵੀ ਪੂਰੀ ਤਾਕਤ ਲਗਾਈ ਹੈ, ਸੀਐਮ ਨੇ, ਭਗਵੰਤ ਮਾਨ ਹੋਰਾਂ ਨੇ ਪੂਰੀ ਤਾਕਤ ਲਗਾਈ ਹੈ, ਸੀਐਮ ਨੇ ਕੈਂਪ ਵੀ ਕੀਤਾ, ਉਹਨਾਂ ਦੇ ਆਫੀਸਰਸ ਨੇ ਜਿਹੜੇ ਉਹਨਾਂ ਦੇ ਨਾਲ ਓਐਸਡੀ ਨੇ, ਉਹਨਾਂ ਨੇ ਕੈਂਪ ਕੀਤਾ, ਉਹਨਾਂ ਨੇ ਕਰਕੇ ਬਹੁਤ ਆਮ ਆਦਮੀ ਪਾਰਟੀ ਦਾ ਮੈਦਾਨ ਤਿਆਰ ਕੀਤਾ।
ਜੀ। ਹੂੰ। ਹੂੰ। ਜੀ।
ਸੋ ਮੈਂ ਸਾਰੀ ਗੱਲ ਕੁੱਲ ਮਿਲਾ ਕੇ ਇਹ ਕਹਿਣਾ ਚਾਹੁੰਦਾ ਵੀ ਚਾਰੋਂ ਪਾਰਟੀਆਂ ਦਾ ਜਿਹੜਾ ਦਾਅ ਤੇ ਲੱਗੀ ਹੋਈ ਹੈ ਸਾਖ, ਉਹ ਚਾਰੋਂ ਪਾਰਟੀਆਂ ਦੇ ਉੱਤੇ ਹੀ ਡਿਪੈਂਡ ਕਰਦਾ ਬਈ ਆਹ ਚੋਣਾਂ ਦੇ ਵਿੱਚ ਉਹਨਾਂ ਨੂੰ ਕਿੰਨੀ ਕੁ ਆਕਸੀਜਨ ਮਿਲਦੀ ਹੈ।
ਹੂੰ। ਹੂੰ। ਜੀ। ਹੂੰ, ਬਿਲਕੁਲ।
ਦੂਜੀ ਜਿਹੜੀ ਗੱਲ ਹੈ, ਨਾਲ ਕਾਂਗਰਸ ਦੀ ਜਿਹੜੀ ਧੜੇਬਾਜ਼ੀ ਹੈ, ਅਗਰ ਤਾਂ ਚੋਣ ਜਿੱਤ ਜਾਂਦੇ ਆਸ਼ੂ, ਫਿਰ ਤਾਂ ਇਹ ਧੜਾ ਉੱਭਰ ਕੇ ਉੱਪਰ ਆ ਜਾਏਗਾ, ਫਿਰ ਅਮਰਿੰਦਰ ਰਾਜਾ ਵੜਿੰਗ ਦੀ ਕੁਰਸੀ ਖਤਰੇ 'ਚ ਪੈ ਜਾਏਗੀ।
ਜੀ। ਬਿਲਕੁਲ ਬਿਲਕੁਲ ਸਰ। ਜੀ ਜੀ।
ਜੇ ਹਾਰ ਜਾਂਦੇ ਆ ਤੇ ਫਿਰ ਵੀ ਅਮਰਿੰਦਰ ਰਾਜਾ ਵੜਿੰਗ ਦੀ ਕੁਰਸੀ ਖਤਰੇ 'ਚ ਹੈ, ਕਿਉਂਕਿ ਇਹਨਾਂ ਨੇ ਕਹਿਣਾ ਵੀ ਇਹਨਾਂ ਨੇ ਰਾਜੇ ਨੇ ਹਰਾਇਆ, ਰਾਜਾ ਇੱਥੋਂ ਲੋਕ ਸਭਾ ਜਿੱਤਿਆ ਸੀ, ਇਹਨਾਂ ਦੇ ਇੱਥੇ ਸਾਥੀ ਹੈਗੇ ਆ, ਇਹਨਾਂ ਨੇ ਕਈ ਅੰਦਰ ਖਾਤੇ ਸਾਨੂੰ ਡਿਚ ਕਰਕੇ ਸਾਨੂੰ ਹਰਾਇਆ।
ਹੂੰ। ਜੀ ਜੀ। ਹੂੰ।
ਚਲੋ ਇਹ ਸਾਰੀਆਂ ਬਾਅਦ ਦੀਆਂ ਗੱਲਾਂ, ਲੇਕਿਨ ਇਸ ਸਾਰੇ 'ਚ ਕੁੱਲ ਮਿਲਾ ਕੇ ਇਹ ਚੋਣਾਂ ਦਾ ਰਿਜ਼ਲਟ ਜਿਹੜਾ ਪੰਜਾਬ ਦੀ ਸਿਆਸਤ ਦਾ ਇੱਕ ਬਹੁਤ ਵੱਡਾ ਰੁਖ ਤੈਅ ਕਰੇਗਾ।
ਜੀ ਜੀ।
ਕਾਂਗਰਸ ਦਾ ਧੜਾ ਕਿਹੜਾ ਅੱਗੇ ਆਏਗਾ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਸੈਪਟੈਂਸ ਦੁਬਾਰਾ ਜਨਤਾ 'ਚ ਬਣਨ ਲੱਗ ਪਈ ਹੈ ਜਾਂ ਨਹੀਂ ਬਣਨ ਲੱਗ ਪਈ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਤੇਈ ਤਰੀਕ ਨੂੰ ਇਹ ਪਿਕਚਰ ਬਣਾ ਜਾਣਗੀਆਂ।
ਹੂੰ। ਕਲੀਅਰ ਹੋ ਜਾਣੀ। ਜੀ ਜੀ, ਬਿਲਕੁਲ ਸਰ।
ਜੀ।
ਸਰ, ਹੁਣ ਜ਼ਿਮਨੀ ਚੋਣਾਂ ਤਾਂ ਹੋ ਗਈਆਂ ਨੇ ਤੇ ਹੁਣ ਲੋਕਾਂ ਦਾ ਸਭ ਦਾ ਰੁਝਾਨ ਜਿਹੜਾ ਹੈ ਉਹ ਮੰਤਰੀ ਮੰਡਲ 'ਚ ਫੇਰਬਦਲ ਤੇ ਪਵੇਗਾ, ਕਿਉਂਕਿ ਪੰਜਾਬ 'ਚ ਮੰਤਰੀ ਮੰਡਲ ਫੇਰਬਦਲ ਦੀ ਜਿਹੜੀਆਂ ਤਿਆਰੀਆਂ ਨੇ ਉਹ ਚੱਲ ਰਹੀਆਂ ਨੇ ਤੇ ਕਿਹਾ ਜਾ ਰਿਹਾ ਕਿ ਸੰਜੀਵ ਅਰੋੜਾ ਨੂੰ ਮੰਤਰੀ ਬਣਾਇਆ ਜਾਵੇਗਾ।
ਹੂੰ
ਕਿਵੇਂ ਦੇਖਦੇ ਹੋ?
ਨਹੀਂ, ਇਹ ਕਿਹਾ ਨਹੀਂ ਜਾ ਰਿਹਾ। ਇਹ ਅਰਵਿੰਦ ਕੇਜਰੀਵਾਲ ਜਿਹੜੇ ਨੈਸ਼ਨਲ ਸੁਪਰੀਮੋ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਲੁਧਿਆਣੇ ਚੋਣ ਪ੍ਰਚਾਰ ਦੇ ਵਿੱਚ ਇਹ ਕਿਹਾ ਸੀ ਕਿ ਜੇ ਤੁਸੀਂ ਜਿਤਾਉਂਦੇ ਹੋ ਤੇ ਅਗਲੇ ਦਿਨ ਹੀ ਇਹ ਮੰਤਰੀ ਹੋਏਗਾ, ਯਾਨੀ ਜੇ ਤੇਈ ਨੂੰ ਜਿੱਤਦਾ ਤੇ ਚੌਵੀ ਨੂੰ ਇਹ ਮੰਤਰੀ ਬਣਾ ਦੇਣਗੇ।
ਜੀ। ਜੀ, ਉਹਨਾਂ ਨੇ ਜੀ। ਹੂੰ। ਜੀ ਜੀ। ਹੂੰ ਹੂੰ।
ਹਾਲਾਂਕਿ ਉਹਨਾਂ ਨੇ ਤਾਂ ਕਿਹਾ ਸੀ ਉੱਨੀ ਨੂੰ ਵੋਟਾਂ ਪਾ ਕੇ ਵੀਹ ਨੂੰ ਮੰਤਰੀ ਬਣਾ ਦਾਂਗੇ, ਪਰ ਰਿਜ਼ਲਟ ਹੀ ਤੇਈ ਨੂੰ ਆਉਣਾ ਸੀ ਤੇ ਚੌਵੀ ਨੂੰ ਉਹਨਾਂ ਨੇ ਕਿਹਾ ਕਿ ਮੈਂ ਇਹਨਾਂ ਨੂੰ ਮੰਤਰੀ ਬਣਾ ਦਾਂਗੇ।
ਜੀ ਜੀ। ਹੂੰ।
ਚਲੋ ਚੋਣਾਂ ਦੇ ਵਿੱਚ ਤਾਂ ਕਿਹਾ ਜਾਂਦਾ, ਲੇਕਿਨ ਬਣਾਉਣਾ ਤਾਂ ਪਵੇਗਾ।
ਜੀ। ਹੂੰ।
ਔਰ ਆਮ ਆਦਮੀ ਪਾਰਟੀ ਦੇ ਵਿੱਚ ਸਰਕਾਰ ਵੈਸੇ ਵੀ ਆਪਣੀ ਛਵੀ ਸੁਧਾਰਨ ਤੇ ਲੱਗੀ ਹੋਈ ਹੈ। ਕਈ ਜਿਹੜੇ ਉਹਨਾਂ ਦੇ ਨਾਲ ਡੈਂਟ ਹੋਏ ਆ, ਕਈ ਗੁੱਸੇ ਗਿਲੇ ਆ, ਉਹਨਾਂ ਨੂੰ ਖਤਮ ਕੀਤਾ ਜਾ ਰਿਹਾ, ਲੋਕਾਂ ਨੂੰ ਖਤਮ ਕੀਤਾ ਜਾ ਰਿਹਾ।
ਜੀ। ਹੂੰ ਹੂੰ।
ਕਈ ਜਿਹੜਾ ਤੁਸੀਂ ਦੇਖਿਆ ਜਲੰਧਰ ਤੋਂ ਵਿਧਾਇਕ ਰਮਨ ਅਰੋੜਾ ਨੂੰ ਅੰਦਰ ਦੇ ਦਿੱਤਾ ਗਿਆ।
ਜੀ ਜੀ।
ਉਸ ਤੋਂ ਇਲਾਵਾ ਜਿਹੜੇ ਆ ਹੋਰ ਕੰਮ ਕੀਤੇ ਗਏ ਬਈ ਕਿਸੇ ਤਰੀਕੇ ਜਿਹੜਾ ਵਾ ਆਮ ਆਦਮੀ ਪਾਰਟੀ ਜਿਹੜੀ ਆ ਆਪਣੀ ਸਾਖ ਸੁਧਾਰ ਲਵੇ।
ਹੂੰ। ਹੂੰ।
ਕਈ ਬਿਊਰੋਕਰੇਟਸ ਬਦਲੇ ਗਏ, ਕਈ ਜਿਲ ਐਸਐਸਪੀਜ਼ ਬਦਲੇ ਗਏ, ਬਈ ਇਹ ਜਿਹੜਾ ਸਾਰਾ ਕੁਝ ਕੁੱਲ ਮਿਲਾ ਕੇ ਆ ਅਸੀਂ ਆਪਣੀ ਸਾਖ ਨੂੰ ਸੁਧਾਰ ਲਈਏ।
ਜੀ।
ਇਹ ਸਾਖ ਸੁਧਰਨ ਤੋਂ ਬਾਅਦ ਆਮ ਆਦਮੀ ਪਾਰਟੀ ਜਿਹੜੀ ਹੈ ਦੁਬਾਰਾ ਚੋਣਾਂ ਲਈ ਖੁਦ ਨੂੰ ਰੀਸ਼ੇਪ ਕਰ ਰਹੀ ਹੈ, ਤਿਆਰ ਕਰ ਰਹੀ ਹੈ।
ਜੀ। ਹੂੰ।
ਔਰ ਉਸ ਰੀਸ਼ੇਪ ਕਰਨ ਲਈ ਇਹਨਾਂ ਨੂੰ ਮੰਤਰੀ ਮੰਡਲ ਦੇ ਕਈ ਚਿਹਰੇ ਵੀ ਬਦਲਣੇ ਪੈਣੇ ਆ ਜਿਨ੍ਹਾਂ ਤੋਂ ਲੋਕ ਨਾਰਾਜ਼ ਹੈ।
ਹੂੰ
ਸਾਰਿਕਾ, ਇੱਕ ਗੱਲ ਇਹ ਵੀ ਹੈ ਕਿ ਜਿਹੜੀ ਦੋ ਹਜ਼ਾਰ ਸਤਾਈ ਦੀ ਚੋਣ ਹੋਣੀ ਆ, ਉਹਦੇ 'ਚ ਘੱਟੋ ਘੱਟ ਪੈਂਤੀ ਤੋਂ ਚਾਲੀ ਚਿਹਰੇ ਆਮ ਆਦਮੀ ਪਾਰਟੀ ਦੇ ਬਿਲਕੁਲ ਨਵੇਂ ਹੋਣੇ ਆ।
ਜੀ ਜੀ।
ਅਗਰ ਉਹ ਪੈਂਤੀ ਚਾਲੀ ਚਿਹਰੇ ਜਿਹੜੇ ਆ ਨਵੇਂ ਹੋਣਗੇ ਤੇ ਹੁਣੇ ਉਹਨਾਂ ਦੀ ਜਗ੍ਹਾ ਦੇ ਉੱਤੇ ਨਵੇਂ ਲੀਡਰ ਵੀ ਤਿਆਰ ਕਰਨੇ ਪੈਣਗੇ।
ਹੂੰ ਜੀ ਜੀ।
ਜਿਹੜੇ ਨਵੇਂ ਲੀਡਰ ਹੈਗੇ ਆ, ਉਹ ਆਣਗੇ, ਆ ਕੇ ਆਪਣਾ ਟੇਕ ਓਵਰ ਕਰਨਗੇ, ਉਹਨਾਂ ਨੂੰ ਵੀ ਸਪੇਸ ਦੇਣਾ ਪੈਣਾ।
ਹੂੰ ਜੀ।
ਲੇਕਿਨ ਜਿਹੜੀ ਗੱਲ ਮੈਂ ਸਮਝਦਾ ਕਿ ਕਈ ਮੰਤਰੀ ਮੰਡਲ 'ਚ ਇਹੋ ਜਿਹੇ ਮੰਤਰੀ ਆ ਜਿਨ੍ਹਾਂ ਦੀਆਂ ਟਿਕਟਾਂ ਵੀ ਕੱਟੀਆਂ ਜਾਣਗੀਆਂ, ਕਿਉਂਕਿ ਉਹ ਹਾਰ ਰਹੇ ਨੇ ਪੂਰੀ ਤਰ੍ਹਾਂ।
ਜੀ। ਹੂੰ ਹੂੰ
ਪਾਰਟੀ ਦਾ ਜਿਹੜਾ ਅੰਦਰੂਨੀ ਸਰਵੇਖਣ ਹੋਇਆ, ਉਹਦੇ ਵਿੱਚ ਇਹ ਕਈ ਲੀਡਰ ਚੋਣਾਂ ਹਾਰ ਰਹੇ ਨੇ।
ਜੀ। ਹੂੰ
ਤੇ ਇਸ ਕਰਕੇ ਜਿਹੜੀ ਗੱਲ ਮੈਂ ਸਾਰਿਕਾ ਸਮਝ ਰਿਹਾ, ਸੋਚ ਰਿਹਾ ਕਿ ਆਮ ਆਦਮੀ ਪਾਰਟੀ ਜਿਹੜੀ ਹੈਗੀ ਹੈ, ਪੰਜਾਬ ਦੇ ਵਿੱਚ ਇੱਕ ਨਵੇਂ ਤੌਰ ਤਰੀਕੇ ਨਾਲ ਆਉਣਾ ਚਾਹੁੰਦੀ ਹੈ।
ਹੂੰ ਜੀ।
ਉਹਦੇ ਲਈ ਕਈ ਚਿਹਰੇ ਇਹਨਾਂ ਨੂੰ ਖਤਮ ਵੀ ਕਰਨੇ ਪੈਣੇ ਆ।
ਹੂੰ
ਕਈਆਂ ਦੇ ਵਿੱਚ ਪਬਲਿਕ 'ਚ ਸਾਖ ਡਿੱਗੀ ਪਈ ਹੈ, ਪੈਸੇ ਦੀ ਵਸੂਲੀ ਬਹੁਤ ਕੀਤੀ ਗਈ ਆਮ ਜਨਤਾ ਕੋਲੋਂ, ਇਸ ਕਰਕੇ ਉਹ ਮੰਤਰੀਆਂ ਦੇ ਖਿਲਾਫ ਲੋਕਾਂ 'ਚ ਰੋਸ਼ ਵੀ ਹੈ।
ਜੀ।
ਜੇ ਉਹੋ ਜਿਹੇ ਮੰਤਰੀਆਂ ਨੂੰ ਟਿਕਟ ਦਿੱਤੀ ਜਾਊਗੀ, ਫਿਰ ਚੋਣਾਂ ਕਿਵੇਂ ਜਿੱਤ ਜਾਣਗੇ?
ਹੂੰ ਜੀ।
ਇਸ ਕਰਕੇ ਜਿਹੜੀ ਗੱਲ ਮੈਂ ਇੱਕ ਘੋਖ ਨੂੰ ਵੀ ਸਮਝ ਰਿਹਾ, ਗਹਿਰਾਈ 'ਚ ਵੀ ਜਾ ਰਿਹਾ ਕਿ ਜਦੋਂ ਸੰਜੀਵ ਅਰੋੜਾ ਨੂੰ ਉਹਨਾਂ ਨੇ ਮੰਤਰੀ ਮੰਡਲ 'ਚ ਲੈ ਕੇ ਆਉਣਾ ਤੇ ਕਈਆਂ ਦੀ ਛੁੱਟੀ ਵੀ ਹੋਣੀ ਹੈ, ਕਈ ਨਵੇਂ ਵੀ ਚਿਹਰੇ ਅੰਦਰ ਆਣੇ ਆ।
ਹੂੰ ਜੀ ਬਿਲਕੁਲ ਸਰ। ਹੁਣ ਅਗਲੀ ਖਬਰ ਵੱਲ ਵਧਦੇ ਹਾਂ, ਮੁੱਖ ਖਬਰ ਤੇ ਗੱਲ ਕਰਦੇ ਹਾਂ। ਸੋ ਭਾਰਤ ਅਤੇ ਕੈਨੇਡਾ ਵਿਚਾਲੇ ਹੁਣ ਨਰਮੀ ਦਾ ਨਜ਼ਾਰਾ ਦੇਖਣ ਨੂੰ ਮਿਲ ਰਿਹਾ ਹੈ ਤੇ ਇਹਨਾਂ ਨੂੰ ਇਹ ਅੱਠ ਮਹੀਨੇ ਬਾਅਦ ਇਹ ਸਫਲਤਾ ਮਿਲੀ ਹੈ ਤੇ ਹੁਣ ਇਹਨਾਂ ਦੋਨਾਂ ਨੇ ਆਪਣਾ ਆਪਣੇ ਆਪਣੇ ਜਿਹੜੇ ਡਿਪਲੋਮੈਟਸ ਨੇ ਉਹਨਾਂ ਦੀ ਬਹਾਲੀ ਦਾ ਫੈਸਲਾ ਲਿਆ। ਕਿਵੇਂ ਦੇਖਦੇ ਹੋ ਸਰ?
ਦੇਖੋ, ਬਿਲਕੁਲ ਸਾਰਿਕਾ, ਕਿ ਇੱਕ ਦੌਰ ਸੀਗਾ ਕਿ ਭਾਰਤ ਤੇ ਕੈਨੇਡਾ ਦੇ ਰਿਸ਼ਤੇ ਬੜੇ ਖੱਟੇ ਹੋ ਗਏ ਸਨ।
ਜੀ ਜੀ।
ਯਾਦ ਹੋਵੇਗਾ ਕਿ ਜਿਵੇਂ ਭਾਈ ਹਰਦੀਪ ਸਿੰਘ ਨਿੱਜਰ ਦੀ ਮਰਡਰ ਹੋਇਆ ਕੈਨੇਡਾ ਦੇ ਵਿੱਚ, ਉਹਦਾ ਇਲਜ਼ਾਮ ਹਿੰਦੁਸਤਾਨ ਦੇ ਡਿਪਲੋਮੈਟਸ ਤੇ ਲਗਾਇਆ ਗਿਆ ਔਰ ਕੈਨੇਡਾ ਨੇ ਕਈ ਡਿਪਲੋਮੈਟਸ ਨੂੰ ਦੇਸ਼ ਛੱਡਣ ਲਈ ਕਿਹਾ।
ਜੀ ਜੀ। ਜੀ। ਹੂੰ ਜੀ।
ਜਦੋਂ ਕੈਨੇਡਾ ਨੇ ਭਾਰਤੀ ਡਿਪਲੋਮੈਟਸ ਨੂੰ ਉੱਥੋਂ ਕੱਢਿਆ ਤੇ ਭਾਰਤ ਦੇ ਲੋਕਾਂ ਨੇ ਵੀ ਇੱਥੋਂ ਜਿਹੜਾ ਭਾਰਤ ਦੀ ਸਰਕਾਰ ਦੀ, ਉਹਨਾਂ ਨੇ ਕੈਨੇਡਾ ਦੇ ਛੇ ਡਿਪਲੋਮੈਟਸ ਨੂੰ ਵਾਪਸ ਭੇਜਤਾ।
ਜੀ, ਕੈਨੇਡਾ ਦੇ ਵਿੱਚ ਜੀ ਭੇਜ ਦਿੱਤਾ ਸੀ ਜੀ।
ਅੱਛਾ, ਉਹਦਾ ਇੰਪੈਕਟ ਇਹ ਹੋਇਆ ਕਿ ਸਾਡੇ ਦੇਸ਼ਾਂ ਦੇ ਵਿੱਚ ਤਲਖੀ ਵੱਧ ਗਈ ਦੋਨਾਂ ਦੋਨਾਂ ਦੇਸ਼ਾਂ 'ਚ।
ਹੂੰ ਹੂੰ
ਵੀਜ਼ਾ ਦੀ ਪ੍ਰੋਸੈਸ ਸਲੋ ਹੋ ਗਏ, ਵਪਾਰ ਸਲੋ ਹੋ ਗਿਆ।
ਜੀ।
ਕਈ ਚੀਜ਼ਾਂ ਜਿਹੜੀਆਂ ਸਾਡੀਆਂ ਕੈਨੇਡਾ ਦੇ ਨਾਲ ਸਾਂਝੀਆਂ ਹੈਗੀਆਂ, ਸਾਡੇ ਪੰਜਾਬ ਦੇ ਮੂਲ ਦੇ ਲੋਕ ਬੜੇ ਕੈਨੇਡਾ 'ਚ ਹੈਗੇ ਆ।
ਹੂੰ ਜੀ।
ਕੈਨੇਡਾ ਦਾ ਵੀਜ਼ਾ ਪ੍ਰੋਸੈਸ ਇੰਨਾ ਸਲੋ ਹੋਇਆ, ਮੈਂ ਪਿਛਲੇ ਦਿਨਾਂ ਦਾ ਗ੍ਰਾਫ ਦੱਸ ਰਿਹਾ ਸੀਗਾ ਕਿ ਕਰੀਬ ਕਰੀਬ ਸਤਾਹਠ ਪਰਸੈਂਟ ਯੂਨੀਵਰਸਿਟੀਜ਼ ਦੇ ਵੀਜ਼ਾ ਰਿਜੈਕਟ ਕਰ ਦਿੱਤੇ ਗਏ।
ਜੀ। ਹੂੰ
ਯੂਨੀਵਰਸਿਟੀਜ਼ ਦੇ ਵੀਜ਼ਾ ਕੈਨੇਡਾ ਦੇ ਵਿੱਚ ਰਿਜੈਕਟ ਨਹੀਂ ਹੁੰਦੇ, ਦੋ ਤਿੰਨ ਪਰਸੈਂਟ ਰਿਫਿਊਜ਼ਲ ਹੁੰਦੀ ਹੈ, ਜ਼ਿਆਦਾ ਰਿਫਿਊਜ਼ਲ ਨਹੀਂ ਹੁੰਦੀ।
ਹੂੰ
ਲੇਕਿਨ ਜਿਹੜੀਆਂ ਯੂਨੀਵਰਸਿਟੀਜ਼ ਹੈ, ਮੰਨ ਲਓ ਮੈਕਗਿਲ ਯੂਨੀਵਰਸਿਟੀ ਹੈ, ਮੈਕਮਾਸਟਰ ਯੂਨੀਵਰਸਿਟੀ ਹੈ, ਯੂਨੀਵਰਸਿਟੀ ਆਫ ਟੋਰਾਂਟੋ ਹੈ, ਯੂਨੀਵਰਸਿਟੀ ਆਫ ਆਟਵਾ ਹੈ, ਕਾਰਲਟਨ ਯੂਨੀਵਰਸਿਟੀ ਹੈ, ਇੱਧਰੋਂ ਵਾਟਰਲੂ ਯੂਨੀਵਰਸਿਟੀ ਹੈ, ਯੂ ਐਫ ਟੀ ਹੈ, ਇਸ ਤੋਂ ਇਲਾਵਾ ਸਾਈਮਨ ਫਰੇਜ਼ਰ ਯੂਨੀਵਰਸਿਟੀ ਹੈ, ਯੂ ਬੀ ਸੀ ਹੈ, ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ, ਇਹ ਤਾਂ ਟੌਪਰ ਯੂਨੀਵਰਸਿਟੀਜ਼ ਹੈਗੀਆਂ।
ਜੀ। ਹੂੰ ਜੀ। ਹੂੰ ਜੀ। ਹੂੰ
ਇਹਨਾਂ ਦੇ ਵਿੱਚ ਤਾਂ ਬੱਚਿਆਂ ਨੂੰ ਬੜਾ ਟੌਪ ਕਲਾਸ ਬੱਚੇ ਜਾਂਦੇ, ਇਹਨਾਂ 'ਚ ਵੀ ਵੀਜ਼ਾ ਰਿਜੈਕਟ ਕੀਤੇ ਗਏ। ਅੱਛਾ, ਫਿਰ ਦੂਜੀ ਜਿਹੜੀ ਗੱਲ ਹੈ, ਜਿਹੜੇ ਕਾਲਜਾਂ 'ਚ ਜਾਣ ਵਾਲੇ ਬੱਚੇ ਸੀਗੇ, ਮੰਨ ਲਓ ਸ਼ੈਰੀਡਨ ਕਾਲਜ, ਲੈਂਬਟਨ ਕਾਲਜ, ਨਿਆਗਰਾ ਕਾਲਜ, ਸਾਰੇ ਸੈਂਟ ਕਲੇਰੈਂਸ ਕਾਲਜ, ਇਹਨਾਂ ਦੇ ਬੱਚਿਆਂ ਦੇ ਕਰੀਬ ਕਰੀਬ ਅਠਾਸੀ ਪਰਸੈਂਟ ਵੀਜ਼ਾ ਰਿਜੈਕਟ ਕੀਤੇ ਗਏ।
ਜੀ ਜੀ ਹੂੰ ਹੂੰ ਹੂੰ
ਇਹ ਯਾਨੀ ਇੱਕ ਕਿਸਮ ਦਾ ਹਿੰਦੁਸਤਾਨ ਦੇ ਪਾਸਪੋਰਟ ਨੂੰ ਉਹਨਾਂ ਨੇ ਖੁੱਡੇ ਲਾਈਨ ਲਾਣਾ ਸ਼ੁਰੂ ਕਰਤਾ ਸੀ।
ਜੀ ਜੀ
ਫਿਰ ਦੂਜੀ ਜਿਹੜੀ ਗੱਲ ਹੈ, ਮੈਂ ਤੁਹਾਨੂੰ ਇੱਕ ਹੋਰ ਚੀਜ਼ ਦੱਸਾਂ।
ਜੀ।
ਹਿੰਦੁਸਤਾਨ ਦੇ ਟੌਪ ਜਿਹੜੇ ਗੌਰਮੈਂਟ ਆਫੀਸਰਸ ਹੈਗੇ ਆ, ਜੇ ਉਹ ਕੈਨੇਡਾ ਘੁੰਮਣ ਜਾਣਾ ਚਾਹੁੰਦੇ ਸੀ, ਉਹਨਾਂ ਦੇ ਵੀਜ਼ਾ ਰੋਕ ਲਿੱਤੇ ਗਏ ਸਰਕਾਰੀ ਮੁਲਾਜ਼ਮਾਂ ਦੇ।
ਹੂੰ ਹੂੰ ਜੀ ਹੂੰ
ਹੁਣ ਮੈਂ ਤੁਹਾਨੂੰ ਫੋਰ ਐਗਜ਼ਾਮਪਲ ਦਿੰਦਾ, ਇੱਕ ਰਿਟਾਇਰਡ ਐਸਐਸਪੀ ਨੂੰ ਵੀਜ਼ਾ ਡੇਢ ਸਾਲ ਤੋਂ ਨਹੀਂ ਦਿੱਤਾ ਗਿਆ, ਹਾਲਾਂਕਿ ਸਾਲ ਤੋਂ, ਹਾਲਾਂਕਿ ਉਹ ਭਾਈ ਨਿੱਜਰ ਦੇ ਮਰਡਰ ਤੋਂ ਪਹਿਲਾਂ ਘੱਟੋ ਘੱਟ ਦਸ ਵਾਰ ਕੈਨੇਡਾ ਚਲਾ ਗਿਆ, ਤੇ ਲੇਕਿਨ ਹੁਣ ਸਾਲ ਤਾਂ ਉਹਦੀ ਵੀਜ਼ਾ ਦੀ ਫਾਈਲ ਉੱਥੇ ਪਈ ਸੀ।
ਜੀ ਹੂੰ
ਇੱਦਾਂ ਹੋਰ ਜਿੰਨੇ ਸਰਕਾਰੀ ਅਫਸਰ ਹੈ, ਜਦੋਂ ਦੇਖਦੇ ਆ ਕਿ ਇਹ ਗੌਰਮੈਂਟ ਆਫੀਸਰਸ ਆ, ਉਹ ਕਹਿੰਦੇ ਫਿਰ ਇੱਥੇ ਆ ਕੇ ਸਪਾਈ ਨਾ ਹੋਵੇ, ਇੱਥੇ ਆ ਕੇ ਜਸੂਸੀ ਨਾ ਕਰੇ, ਉਹਨਾਂ ਨੇ ਵੀਜ਼ਾ ਦੇਣੇ ਬੰਦ ਕਰ ਦਿੱਤੇ।
ਜੀ ਹੂੰ ਜੀ ਹੂੰ ਜੀ
ਅੱਛਾ, ਇਹਦਾ ਤੀਜਾ ਇੰਪੈਕਟ ਕੀ ਹੋਇਆ? ਜਿਹੜਾ ਬੱਚੇ ਕੈਨੇਡਾ ਦੇ ਵਿੱਚ ਬੈਠੇ ਹੋਏ ਨੇ, ਉਹਨਾਂ ਦੇ ਵਰਕ ਪਰਮਿਟ ਖਤਮ ਹੋ ਰਹੇ ਨੇ, ਉਹਨਾਂ ਦੇ ਸਟੱਡੀ ਪਰਮਿਟ ਖਤਮ ਹੋ ਰਹੇ ਨੇ, ਉਹਨਾਂ ਦੇ ਵੀਜ਼ਾ ਐਕਸਟੈਂਡ ਨਹੀਂ ਹੋ ਰਹੇ, ਡਿਪਲੋਮੈਟਸ ਹੈ ਨਹੀਂ, ਕੋਈ ਗੱਲ ਕਰਨ ਵਾਲਾ ਨਹੀਂ।
ਹੂੰ ਹੂੰ
ਕੈਨੇਡਾ ਦੇ ਡਿਪਲੋਮੈਟ ਨਾਲ ਗੱਲ ਕੌਣ ਕਰੇਗਾ?
ਹੂੰ
ਗੱਲ ਕਰਨ ਲਈ ਤਾਂ ਤੁਹਾਨੂੰ ਅੱਗੋਂ ਡਿਪਲੋਮੈਟ ਹੀ ਕਰੇਗਾ ਨਾ, ਕੋਈ ਸਟੂਡੈਂਟ ਤਾਂ ਆਪ ਤਾਂ ਡਿਪਲੋਮੈਟ ਨਾਲ ਗੱਲ ਨਹੀਂ ਕਰੇਗਾ ਕਿ ਮੇਰਾ ਵੀਜ਼ਾ ਕਿੱਥੇ, ਮੇਰੇ ਆਹ ਕਿੱਥੇ, ਕੋਈ ਗੱਲ ਸੁਣਨ ਵਾਲਾ ਬਚਿਆ ਹੀ ਕੋਈ ਨਹੀਂ।
ਜੀ ਜੀ ਬਿਲਕੁਲ ਹੂੰ ਬਿਲਕੁਲ
ਅੱਛਾ, ਉਹਦੇ ਨਾਲ ਕੀ ਹੋਇਆ? ਉੱਥੇ ਵਰਕ ਪਰਮਿਟ ਵੀ ਖਤਮ ਹੋ ਗਏ, ਬੱਚੇ ਕਾਫੀ ਵਾਪਸ ਵੀ ਆ ਗਏ, ਆਉਣਾ ਸ਼ੁਰੂ ਵੀ ਹੋ ਗਏ, ਕਈ ਰਿਫਿਊਜੀ ਵੀ ਹੋ ਗਏ, ਕਈ ਦੇਸ਼ ਵੀ ਛੱਡ ਕੇ ਦੂਜੇ ਦੇਸ਼ਾਂ 'ਚ ਚਲੇ ਗਏ, ਯੂਰੋਪੀਅਨ ਕੰਟਰੀਜ਼ 'ਚ ਵੜ ਗਏ, ਕੋਈ ਪੁਰਤਗਾਲ ਚਲਾ ਗਿਆ, ਕੋਈ ਜਰਮਨ ਚਲਾ ਗਿਆ, ਕੋਈ ਇਟਲੀ ਚਲਾ ਗਿਆ, ਕੋਈ ਫਰਾਂਸ ਚਲਾ ਗਿਆ।
ਹੂੰ ਜੀ ਹੂੰ ਜੀ
ਬਈ ਚਲੋ ਕਿਤੇ ਘਰਾਂ ਦੇ ਪੈਸੇ ਲਾ ਕੇ ਆਏ, ਪੰਜਾਹ ਪੰਜਾਹ ਲੱਖ ਰੁਪਈਆ, ਕਿਤੇ ਅਸੀਂ ਰੁੜ ਜਾਵਾਂਗੇ, ਘਰ ਜਾ ਕੇ ਮੂੰਹ ਕੀ ਮੂੰਹ ਦਿਖਾਵਾਂਗੇ, ਪਿੰਡ 'ਚ ਕੀ ਮੂੰਹ ਦਿਖਾਵਾਂਗੇ?
ਹੂੰ ਜੀ
ਸਾਡੇ ਤਾਂ ਪੰਜਾਬ 'ਚ ਇਹੀ ਚੀਜ਼ਾਂ ਮਾਰ ਜਾਂਦੀਆਂ ਕਿ ਅਸੀਂ ਪਿੰਡ 'ਚ ਮੂੰਹ ਕੀ ਦਿਖਾਣਾ।
ਹੂੰ
ਅੱਛਾ, ਫਿਰ ਸਭ ਤੋਂ ਵੱਡੀ ਗੱਲ ਹੈਗੀ ਆ ਕਿ ਇਹ ਚੀਜ਼ਾਂ ਦੇ ਹੱਲ ਨਹੀਂ ਨਿਕਲਦੇ ਪਏ ਸੀਗੇ।
ਹੂੰ
ਜਿਹੜੇ ਉਸ ਤੋਂ ਇਲਾਵਾ ਕੈਨੇਡਾ ਨੇ ਵੀਜ਼ਾ ਪ੍ਰੋਸੈਸ ਬੜੇ ਸਖਤ ਕਰਤੇ ਸੀਗੇ, ਜਿਵੇਂ ਐਲ ਐਮ I A ਹੈ, ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਹੈ, ਇਹਦੇ ਪੰਜਾਹ ਨੰਬਰ ਹੁੰਦੇ ਸੀ, ਉਹ ਬੰਦ ਕਰ ਛੱਡੇ।
ਹੂੰ ਜੀ ਹੂੰ
ਪੀ ਆਰ ਮਿਲਦੀ ਨਹੀਂ ਪਈ ਲੋਕਾਂ ਨੂੰ, ਫਾਈਲਾਂ ਲੱਗੀਆਂ ਪਈਆਂ, ਪ੍ਰੋਵਿੰਸਿਸ ਜਿਹੜੀਆਂ ਸਟੇਟ ਆ ਉਹ ਲੈਟਰ ਨਹੀਂ ਦੇ ਰਹੀਆਂ।
ਜੀ ਹੂੰ ਜੀ
ਉਹਦੇ ਕਰਕੇ ਬੱਚੇ ਜਿਹੜੇ ਆ ਉਹਨਾਂ ਨੂੰ ਉਹਨਾਂ ਦੀਆਂ ਫਾਈਲਾਂ ਨਹੀਂ ਪੀ ਆਰ ਦੀਆਂ ਕਲੀਅਰ ਹੋ ਰਹੀਆਂ।
ਹੂੰ
ਜੇ ਉਹਨਾਂ ਨੂੰ ਪੀ ਆਰ ਨਹੀਂ ਮਿਲੂਗੀ, ਵਰਕ ਪਰਮਿਟ ਖਤਮ ਹੋ ਗਿਆ, ਫਿਰ ਵਾਪਸ ਆਉਣਾ ਪਏਗਾ।
ਜੀ
ਅੱਛਾ, ਵਰਕ ਵੀਜ਼ਾ ਵੀ ਨਹੀਂ ਵੱਧ ਰਿਹਾ ਕਈਆਂ ਦਾ, ਉਹ ਬੰਦ ਕਰ ਰਹੇ।
ਹੂੰ
ਉਹ ਕਹਿੰਦੇ ਸੀ ਠੀਕ ਹੈ, ਤੁਸੀਂ ਸਟੱਡੀ ਕੀਤੀ, ਤਿੰਨ ਸਾਲ ਦਾ ਵਰਕ ਵੀਜ਼ਾ ਦੇ ਦਿੱਤਾ, ਜਾਓ ਤੁਸੀਂ ਵਾਪਸ, ਤੁਸੀਂ ਕੰਮ ਕਰ ਲਿਆ, ਜਾਓ, ਜਦੋਂ ਜ਼ਰੂਰਤ ਹੋਏਗੀ ਫਿਰ ਵੀਜ਼ਾ ਲੈ ਕੇ ਆ ਜਾਣਾ।
ਜੀ ਹੂੰ ਹੂੰ
ਅੱਛਾ, ਦੁਬਾਰਾ ਵਰਕ ਵੀਜ਼ਾ ਮਿਲਦਾ ਨਹੀਂਗਾ।
ਜੀ
ਇਹ ਗੱਲ ਕਲੀਅਰ ਹੈ ਕਿ ਕੈਨੇਡਾ ਸਿੱਧਾ ਵਰਕ ਵੀਜ਼ਾ ਨਹੀਂ ਦਿੰਦਾ, ਉਹ ਸਿਰਫ ਸਟੂਡੈਂਟ ਤੋਂ ਬਾਅਦ ਉਹਨੂੰ ਵਰਕ ਵੀਜ਼ਾ ਦਿੰਦਾ।
ਹੂੰ
ਕੁਛ ਲੋਕਾਂ ਨੇ ਕੀ ਕੀਤਾ ਕਿ ਉਹਨਾਂ ਨੇ ਆਪਣਾ ਵਰਕ ਵੀਜ਼ਾ ਤੋਂ ਬਾਅਦ ਦੁਬਾਰਾ ਸਟੱਡੀ ਕਰਨੀ ਸ਼ੁਰੂ ਕਰਤੀ ਹੈ ਵੀ ਇੰਡੀਆ ਜਾਣਾ ਪਏਗਾ, ਇੱਥੇ ਫਿਰ ਕਾਲਜ 'ਚ ਐਡਮਿਸ਼ਨ ਲੈ ਲਓ, ਸਾਲ ਕੁ ਲਾ ਲਓ, ਸਾਲ ਬਾਅਦ ਫਿਰ ਆਪਾਂ ਵਰਕ ਪਰਮਿਟ ਲੈ ਲਾਂਗੇ ਤਿੰਨ ਸਾਲ ਦਾ।
ਹੂੰ ਜੀ ਹੂੰ
ਦੇਖੋ ਤੁਸੀਂ ਹਾਲਾਤ ਕਿੱਧਰਲੇ ਪਾਸੇ ਜਾ ਰਹੇ ਸੀਗੇ।
ਜੀ
ਔਰ ਉਹਦੇ ਨਾਲ ਕੀ ਹੋਇਆ? ਉਹਦੇ ਨਾਲ ਜਿਹੜੀ ਉੱਥੇ ਪੰਜਾਬੀ ਕਮਿਊਨਿਟੀ ਵੀ ਆ, ਜੇ ਮੰਨ ਲਓ ਸਰੀ ਦੇ ਵਿੱਚ ਹੈ, ਬਰੈਂਪਟਨ 'ਚ ਹੈ, ਮਿਸੀਸਾਗਾ 'ਚ ਹੈ, ਤੇ ਇਹਨਾਂ ਦੇ ਜਿਹੜੇ ਨਾ ਘਰਾਂ ਦੀਆਂ ਕੀਮਤਾਂ ਵੀ ਡਿੱਗਣ ਲੱਗ ਪਈਆਂ ਸੀ।
ਹੂੰ ਜੀ।
ਜਿਹੜਾ ਜਿਹੜੇ ਜਿਹੜਾ ਜਿਹੜੇ ਇੱਕ ਮਿਲੀਅਨ ਦਾ ਘਰ ਹੈਗਾ, ਉਹ ਅੱਠ ਅੱਠ ਮਿਲੀਅਨ ਦੇ ਰਹਿ ਗਏ।
ਹੂੰ
ਮਤਲਬ ਇੱਕ ਮਿਲੀਅਨ ਦਾ ਘਰ ਸੀਗਾ, ਦਸ ਮਿਲੀਅਨ ਦਾ ਘਰ ਸੀ, ਉਹ ਅੱਠ ਮਿਲੀਅਨ ਦਾ ਰਹਿ ਗਿਆ।
ਜੀ।
ਤੇ ਉਹ ਹਾਲਾਤ ਇਹ ਹੈਗੇ ਆ ਬਈ ਉੱਥੇ ਰੇਟ ਡਿੱਗਣ ਦੇ ਨਾਲ ਲੋਕਾਂ ਦੇ ਵਿੱਚ ਅਫਰਾ ਤਫਰੀ ਵੀ ਮਚ ਗਈ।
ਹੂੰ
ਲੋਕਾਂ ਨੇ ਮੋਰਗੇਜ ਕਰਾਏ ਹੋਏ ਆ ਘਰ, ਜਾਣਗੇ ਕਿੱਦਾਂ, ਕਿਸ਼ਤਾਂ ਕਿੱਦਾਂ ਦੇਣਗੇ? ਸਟੂਡੈਂਟ ਹੀ ਨਹੀਂ ਜਾ ਰਿਹਾ, ਅੱਸੀ ਪਚਾਸੀ ਪਰਸੈਂਟ ਸਟੂਡੈਂਟ ਦੇ ਰਿਫਿਊਜ਼ਲ ਹੋ ਗਈ, ਬੱਚੇ ਰਹਿਣ ਵਾਲੇ ਕੋਈ ਨਹੀਂ ਹੈਗੇ, ਘਰ ਖਾਲੀ ਪਏ ਆ।
ਜੀ। ਹੂੰ
ਤੁਸੀਂ ਬੈਂਕ ਦੀ ਕਿਸ਼ਤ ਕਿਵੇਂ ਦੇਣੀ ਆ? ਉੱਥੇ ਕੋਈ ਵੀ ਤਾਂ ਇਹ ਹੈ ਨਹੀਂ ਕੈਸ਼ ਘਰ ਖਰੀਦਦਾ।
ਜੀ।
ਪੈਂਤੀ ਪੈਂਤੀ ਸਾਲਾਂ ਦੇ ਲੋਨ ਆ, ਚਾਲੀ ਚਾਲੀ ਸਾਲਾਂ ਦੇ ਲੋਨ ਆ, ਪੈਸੇ ਕਿਵੇਂ ਤਾਰਨੇ ਆ?
ਹੂੰ ਜੀ।
ਅੱਛਾ, ਇਹ ਸਾਰੀਆਂ ਚੀਜ਼ਾਂ ਦਾ ਹੁਣ ਸਮੱਸਿਆਵਾਂ ਦਾ ਹੱਲ ਹੋਣ ਦੀ ਉਮੀਦ ਜਗ ਗਈ ਹੈ, ਕਿਉਂਕਿ ਹਿੰਦੁਸਤਾਨ ਨੇ ਉੱਥੇ ਨਵੇਂ ਡਿਪਲੋਮੈਟ ਵੀ ਲਗਾਤੇ ਆ, ਦਿਨੇਸ਼ ਉਹਨਾਂ ਦਾ ਨਾਮ ਹੈ, ਔਰ ਉਹ ਜਿਹੜਾ ਵਾ ਹੁਣ ਉਹਨਾਂ ਨੇ ਜੁਆਇਨ ਵੀ ਕਰ ਲੈਣਾ।
ਜੀ। ਹੂੰ
ਸਾਡਾ ਉੱਥੇ ਜਿਹੜਾ ਦੁਬਾਰਾ ਕੈਨੇਡਾ ਦੇ ਨਾਲ ਰਿਸ਼ਤੇ ਸੁਧਰਨੇ ਸ਼ੁਰੂ ਹੋ ਗਏ ਆ। ਜਿਹੜੀ ਨਵੀਂ ਸਰਕਾਰ ਬਣੀ ਹੈ ਮਾਰਕ ਕਾਰਨੀ ਦੀ, ਉਹ ਡਿਵੈਲਪਮੈਂਟ ਦੇ ਉੱਤੇ ਫੋਕਸ ਹੈ ਬਈ ਅਸੀਂ ਕੈਨੇਡਾ ਨੂੰ ਤਰੱਕੀ ਕਿੱਦਾਂ ਦੇਣੀ ਹੈ, ਕੈਨੇਡਾ ਦੇ ਰਿਸ਼ਤੇ ਬਾਕੀ ਦੇਸ਼ਾਂ ਨਾਲ ਕਿਵੇਂ ਸੁਧਾਰਨੇ ਆ।
ਹੂੰ ਜੀ। ਹੂੰ
ਮਾਰਕ ਕਰਨੀ ਕਿਉਂਕਿ ਪਹਿਲਾਂ ਬੈਂਕ ਦੇ ਗਵਰਨਰ ਰਹਿ ਚੁੱਕੇ ਆ, ਉਹਨਾਂ ਨੂੰ ਸਭ ਕੁਝ ਪਤਾ ਮੈਂ ਆਪਣੇ ਦੇਸ਼ ਨੂੰ ਤਰੱਕੀ ਤੇ ਕਿਵੇਂ ਰਾਹ ਤੇ ਲੈ ਕੇ ਜਾਣਾ।
ਜੀ ਜੀ। ਹੂੰ
ਔਰ ਉਹਨਾਂ ਨੇ ਜਿਹੜਾ ਮੰਤਰੀ ਮੰਡਲ ਵੀ ਬਣਾਇਆ ਸਾਰਿਕਾ, ਉਹਦੇ 'ਚ ਦੇਖੋ ਉਹਨਾਂ ਨੇ ਸੁਨੀਤਾ ਆਨੰਦ ਨੂੰ ਫੋਰਨ ਮਿਨਿਸਟਰ ਬਣਾਇਆ ਔਰ ਮਨਿੰਦਰ ਸਿੰਘ ਸਿੱਧੂ ਨੂੰ ਜਿਹੜਾ ਉਹਨਾਂ ਨੇ ਟ੍ਰੇਡ ਇੰਡਸਟਰੀਅਲ ਮਿਨਿਸਟਰ ਬਣਾਇਆ।
ਹੂੰ ਜੀ ਜੀ। ਹੂੰ
ਜਲੰਧਰ ਦੇ ਜੰਮਪਲ ਨੇ, ਮਤਲਬ ਰਹਿਣ ਵਾਲੇ ਨੇ ਮਨਿੰਦਰ ਸਿੱਧੂ।
ਜੀ।
ਦੋਨੋਂ ਵਿਜ਼ਨਰੀ ਹੈ, ਦੋਨਾਂ ਦਾ ਆਪਣਾ ਵਿਜ਼ਨ ਹੈ, ਦੋਨਾਂ ਦੀ ਆਪਣੀ ਸੋਚ ਹੈ, ਲੱਗੇ ਹੋਏ ਆ ਦੇਸ਼ ਨੂੰ।
ਹੂੰ
ਉਹਨਾਂ ਦੀ ਨਵੀਆਂ ਨਵੀਆਂ ਸਕੀਮਸ ਆ ਰਹੀਆਂ, ਡਿਵੈਲਪਮੈਂਟਸ ਦੀਆਂ ਸਕੀਮਸ ਆ ਰਹੀਆਂ।
ਜੀ।
ਸੋ ਸਾਰਾ ਕੁੱਲ ਮਿਲਾ ਕੇ ਇਹ ਹੈਗਾ ਕਿ ਮੈਨੂੰ ਉਮੀਦ ਲੱਗ ਰਹੀ ਹੈ ਹੁਣ ਕੈਨੇਡਾ ਤੇ ਹਿੰਦੁਸਤਾਨ ਦੇ ਰਿਸ਼ਤੇ ਸੁਖਾਵੇਂ ਹੋਣਗੇ।
ਜੀ।
ਜਿਹੜੇ ਇੱਕ ਦੂਜੇ ਦੇਸ਼ਾਂ ਦੇ ਉੱਤੇ ਦੋਸ਼ਾਰੋਪਣ ਹੋ ਰਿਹਾ ਸੀ, ਇੱਕ ਦੂਜੇ ਦੇਸ਼ਾਂ ਨਾਲ ਤਲਖੀ ਹੋ ਰਹੀ ਸੀ, ਉਹ ਸਾਰੀ ਹੁਣ ਬੰਦ ਹੋ ਜਾਵੇ।
ਹੂੰ ਜੀ। ਜੀ ਬਿਲਕੁਲ ਸਰ। ਸੋ ਹਫਤਾ ਭਰ ਦੀਆਂ ਅਸੀਂ ਮੁੱਖ ਖਬਰਾਂ ਤੇ ਗੱਲਬਾਤ ਕੀਤੀ ਹੈ, ਚਰਚਾ ਕੀਤੀ ਹੈ। ਹੁਣ ਸਮਾਂ ਨਹੀਂ ਇਜਾਜ਼ਤ ਦਿੰਦਾ ਕਿ ਹੋਰ ਖਬਰਾਂ ਤੇ ਗੱਲਬਾਤ ਕਰੀਏ। ਮਿਲਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ, ਤਦੋਂ ਤੱਕ ਲਈ ਸਾਨੂੰ ਇਜਾਜ਼ਤ ਦਿਓ। ਸਰ, ਤੁਹਾਡਾ ਵੀ ਧੰਨਵਾਦ ਕਰਦੇ ਹਾਂ।
ਬਾਏ, ਧੰਨਵਾਦ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।